ਅੰਮ੍ਰਿਤਾ ਪ੍ਰੀਤਮ ਦੇ ਪੰਜਾਬੀ ਨਾਵਲ ਧਰਤੀ ਸਾਗਰ ਤੇ ਸਿੱਪੀਆਂ ਦਾ ਆਖਰੀ ਤੇ ਨੌਵਾਂ ਭਾਗ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ ਜੀ। ਤੁਸੀਂ ਸੁਣ ਰਹੇ ਹੋ YouTube channel Sweemedia. ਸੋ ਜਿਨ੍ਹਾਂ ਨੇ ਹਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਆਉਣ ਵਾਲੀਆਂ ਕਹਾਣੀਆਂ ਤੇ ਨਾਵਲਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਨਾਲ ਦੀ ਨਾਲ ਮਿਲ ਸਕਣ। ਸੋ ਅਗਲਾ ਆਖਰੀ ਭਾਗ ਨੌਵਾਂ। ਦਿੱਲੀ ਵਾਲੇ ਮਕਾਨ ਦਾ ਸੌਦਾ ਹੁੰਦਾ ਹੁੰਦਾ ਰਹਿ ਗਿਆ ਸੀਗਾ। ਏਜੰਟ ਆਖ ਰਿਹਾ ਸੀ ਕਿ ਮਕਾਨ ਨੂੰ ਵੇਚਣ ਦੀ ਕਾਹਲ ਨਹੀਂ ਕਰਨੀ ਚਾਹੀਦੀ, ਕੁਝ ਚਿਰ ਹੋਰ ਉਡੀਕਣ ਨਾਲ ਇਹਦੇ ਚੰਗੇ ਪੈਸੇ ਮਿਲ ਸਕਦੇ ਸਨ। ਇਸ ਲਈ ਚੇਤਨਾ ਦੀ ਮਾਂ ਅਜੇ ਕੁਝ ਦਿਨ ਹੋਰ ਦਿੱਲੀ ਰਹਿਣਾ ਚਾਹੁੰਦੀ ਸੀ। ਬੰਬਈ ਤੋਂ ਆਉਣ ਲੱਗਿਆਂ ਚੇਤਨਾ ਨੇ ਇੱਕ ਐਡਵਰਟਾਈਜ਼ਿੰਗ ਫਰਮ ਵਿੱਚ ਨੌਕਰੀ ਦੀ ਗੱਲ ਕੀਤੀ ਸੀਗੀ। ਕਾਪੀ ਮੈਟਰ ਲਿਖਣ ਦੀ ਜਾਬ ਚੇਤਨਾ ਨੂੰ ਪਸੰਦ ਸੀਗੀ, ਤਨਖਾਹ ਵੀ ਚੰਗੀ ਸੀਗੀ। ਉਸ ਨੇ ਫਰਮ ਲਈ ਕੁਝ ਦਿਨ ਕੰਮ ਕਰਕੇ ਫਰਮ ਨੂੰ ਯਕੀਨ ਦਿਵਾ ਦਿੱਤਾ ਸੀ ਕਿ ਉਹ ਇਸ ਕੰਮ ਲਈ ਬੜੀ ਚੰਗੀ ਤਰ੍ਹਾਂ ਸੰਭਾਲ ਸਕਦੀ ਹੈ, ਪਰ ਉਸ ਨੇ ਆਖਿਆ ਸੀ ਕਿ ਉਹ ਕੁਝ ਦਿਨਾਂ ਲਈ ਦਿੱਲੀ ਜਾਏਗੀ, ਵਾਪਸ ਆਣ ਕੇ ਕੰਮ ਨੂੰ ਪੂਰੀ ਤਰ੍ਹਾਂ ਸ਼ੁਰੂ ਕਰੇਗੀ। ਕੱਲ੍ਹ ਚੇਤਨਾ ਨੇ ਫਰਮ ਨੂੰ ਚਿੱਠੀ ਲਿਖੀ ਕਿ ਉਸ ਨੂੰ ਬੰਬਈ ਆਉਂਦਿਆਂ ਅਜੇ ਕੁਝ ਦਿਨ ਲੱਗ ਜਾਣਗੇ। ਅੱਜ ਦੀ ਡਾਕ ਵਿੱਚ ਚੇਤਨਾ ਨੂੰ ਸਮੀਰ ਦਾ ਖੱਤ ਆਇਆ। ਖੱਤ ਪੜ੍ਹਦੀ ਪੜ੍ਹਦੀ ਚੇਤਨਾ ਚੁੱਪ ਦੀ ਚੁੱਪ ਹੋ ਗਈ। ਪਿਛਲੇ ਦਿਨਾਂ ਵਿੱਚ ਮਿੰਨੀ ਵਾਲੇ ਹਾਦਸੇ ਨੇ ਚੇਤਨਾ ਨੂੰ ਪਤਾ ਨਹੀਂ ਕਿਸ ਤਰ੍ਹਾਂ ਦਾ ਦੁੱਖ ਦਿੱਤਾ ਸੀਗਾ। ਗੱਲੇ-ਗੱਲੇ ਉਸ ਦੀਆਂ ਅੱਖਾਂ ਵਿੱਚ ਅੱਥਰੂ ਭਰ ਆਉਂਦੇ ਸਨ। ਅੱਜ ਸਮੀਰ ਦਾ ਖੱਤ ਪੜ੍ਹ ਕੇ ਵੀ ਉਹਦੀਆਂ ਅੱਖਾਂ ਗਿੱਲੀਆਂ ਹੋ ਗਈਆਂ ਤੇ ਉਸ ਨੂੰ ਜਾਪਿਆ ਕਿ ਹੋਣੀ ਜਿਹੜੀ ਚਿਰਾਂ ਤੋਂ ਮੂੰਹ ਵਿੱਚ ਘੁੰਗਣੀਆਂ ਪਾਈ ਬੈਠੀ ਹੋਈ ਸੀ, ਹੁਣ ਇੱਕੋ ਵਾਰ ਇਸ ਤਰ੍ਹਾਂ ਬੋਲਣ ਤੇ ਆ ਗਈ ਸੀਗੀ ਕਿ ਉਸ ਦੀ ਆਵਾਜ਼ ਸੁਣ ਕੇ ਮਨ ਦੀ ਧਰਤੀ ਦਾ ਘੜ ਪਾਟਦਾ ਪਿਆ ਸੀਗਾ। ਮਿੰਨੀ ਨਾਲ ਜੋ ਵਾਪਰਿਆ ਸੀ, ਚੇਤਨਾ ਨੂੰ ਪਤਾ ਸੀਗਾ ਕਿ ਉਹ ਕਿਸੇ ਤਰ੍ਹਾਂ ਵੀ ਉਸ ਨੂੰ ਵਾਪਰਨ ਤੋਂ ਨਹੀਂ ਸੀ ਹਟਾ ਸਕਦੀ। ਪਰ ਜਿੱਥੋਂ ਤੱਕ ਚੰਪਾ ਦਾ ਸਵਾਲ ਸੀ, ਚੇਤਨਾ ਨੂੰ ਬੜਾ ਵਿਸ਼ਵਾਸ ਸੀ ਕਿ ਚੰਪਾ ਤੇ ਸਮੀਰ ਦੀ ਪੁੱਠੀ ਪਈ ਹੋਈ ਤਕਦੀਰ ਥੋੜ੍ਹੇ ਦਿਨਾਂ ਵਿੱਚ ਜ਼ਰੂਰ ਸਿੱਧੀ ਹੋ ਜਾਵੇਗੀ। ਪਰ ਅੱਜ ਸਮੀਰ ਨੇ ਖੱਤ ਦੇ ਜਵਾਬ ਵਿੱਚ ਲਿਖਿਆ ਸੀ ਕਿ ਦਿਨਾਂ ਇਹਨਾਂ ਦਿਨਾਂ ਵਿੱਚ ਉਸ ਦਾ ਧਿਆਨ ਚੰਪਾ ਵੱਲੋਂ ਹਟ ਗਿਆ ਸੀਗਾ। ਉਸ ਨੂੰ ਕਾਮਨੀ ਨਾਲ ਇੰਨੀ ਉਣਸ ਹੋ ਗਈ ਸੀ ਕਿ ਉਹ ਚੰਪਾ ਵੱਲੋਂ ਲੱਗੀ ਹੋਈ ਪੁਰਾਣੀ ਸੱਟ ਨੂੰ ਹੁਣ ਭੁੱਲਦਾ ਜਾਂਦਾ ਸੀਗਾ। ਸੱਟ ਦੇ ਨਾਲ ਹੀ ਉਸ ਦਾ ਖਿਆਲ ਵੀ ਸੀਗਾ ਕਿ ਇਸ ਕਾਮਨੀ ਨੂੰ ਚੇਤਨਾ ਨੇ ਦੇਖਿਆ ਹੋਇਆ ਸੀਗਾ। ਜਦੋਂ ਉਹ ਬੰਬਈ ਸਮੀਰ ਕੋਲ ਰਹਿੰਦੀ ਸੀ, ਇਹ ਕਾਮਨੀ ਕਦੇ-ਕਦੇ ਉਸ ਨੂੰ ਤੇ ਸਮੀਰ ਨੂੰ ਮਿਲਣ ਲਈ ਆਉਂਦੀ ਹੁੰਦੀ ਸੀਗੀ। ਇਹ ਸਮੀਰ ਦੇ ਦਫ਼ਤਰ ਵਿੱਚ ਉਸ ਦੇ ਵੱਡੇ ਅਫ਼ਸਰ ਦੀ ਸਟੈਨੋ ਸੀਗੀ। ਸ਼ਕਲ ਸੂਰਤ ਦੀ ਚੰਗੀ ਸੀਗੀ, ਪਰ ਉਹਨੇ ਕਦੇ ਕਾਮਨੀ ਨੂੰ ਸਮੀਰ ਦੇ ਨਾਲ ਜੋੜ ਕੇ ਨਹੀਂ ਸੀ ਦੇਖਿਆ। ਤੇ ਚੇਤਨਾ ਜਦੋਂ ਦੀ ਦਿੱਲੀ ਆਈ ਸੀ, ਚੰਪਾ ਨੂੰ ਮਿਲੀ ਸੀਗੀ, ਉਸ ਨੂੰ ਚੰਪਾ ਦੀ ਕਦਰ ਇੰਨੀ ਡੂੰਘੀ ਹੋ ਗਈ ਸੀ ਤੇ ਉਸ ਨੇ ਆਪਣੇ ਮਨ ਵਿੱਚ ਚੰਪਾ ਨੂੰ ਸਮੀਰ ਨਾਲ ਇੰਨਾ ਜੋੜ ਲਿਆ ਸੀਗਾ ਕਿ ਹੁਣ ਖੱਤ ਵਿੱਚ ਸਮੀਰ ਦਾ ਧਿਆਨ ਕਾਮਨੀ ਵੱਲ ਮੁੜਦਾ ਦੇਖ ਚੰਪਾ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਮਿੰਨੀ, ਤੂੰ ਬਸ ਇੱਕ ਡਾਇਰੀ ਲਿਖੀ ਤੇ ਇਸ ਦੁਨੀਆ ਤੋਂ ਚਲੀ ਗਈ ਐਂ, ਜਿਵੇਂ ਤੂੰ ਨਜ਼ਮਾਂ ਦੀ ਇੱਕ ਡਾਇਰੀ ਲਿਖਣ ਵਾਸਤੇ ਹੀ ਇਸ ਦੁਨੀਆ 'ਤੇ ਆਈ ਹੋਵੇਂ। ਚੰਪੀ, ਮੈਂ ਹੁਣ ਕਿਹੜੇ ਮੂੰਹ ਨਾਲ ਤੈਨੂੰ ਮਿਲਾਂਗੀ, ਤੇਰੀ ਉਦਾਸੀ ਨੂੰ ਕਿਹੜੀਆਂ ਅੱਖਾਂ ਨਾਲ ਦੇਖਾਂਗੀ। ਤੂੰ ਇਕੱਲੀ ਇੱਕ ਕਮਰੇ ਵਿੱਚ ਬੈਠ ਕੇ ਤਸਵੀਰਾਂ ਬਣਾਉਂਦੀ ਰਹੇਂਗੀ ਤੇ ਕਾਲੇ ਪੀਲੇ ਰੰਗਾਂ ਨਾਲ ਆਪਣੇ ਮਨ ਦੀ ਡਾਇਰੀ ਲਿਖਦੀ ਰਹੇਂਗੀ। ਤੇ ਮੈਂ ਮੈਂ ਕਿਹੋ ਜਿਹੀ ਡਾਇਰੀ ਲਿਖੀ ਆ? ਮੇਰਾ ਜਿਉਣਾ ਜਾਗ ਜਿਉਂਦਾ ਜਾਗਦਾ ਬੱਚਾ ਮੇਰੀ ਜਿਉਂਦੀ ਜਾਗਦੀ ਡਾਇਰੀ ਆ। ਉਹਦਾ ਮੱਥਾ ਜਿਵੇਂ ਡਾਇਰੀ ਦਾ ਇੱਕ ਸਫ਼ਾ ਹੋਵੇ।
ਉਹਦੀਆਂ ਬਿੱਟ-ਬਿੱਟ ਤੱਕਦੀਆਂ ਅੱਖਾਂ ਜਿਵੇਂ ਡਾਇਰੀ ਦਾ ਦੂਸਰਾ ਸਫ਼ਾ ਹੋਵੇ, ਉਹਦੇ ਨਿੱਕੇ-ਨਿੱਕੇ ਹੋਠ ਜਿਵੇਂ ਡਾਇਰੀ ਦਾ ਤੀਸਰਾ ਸਫ਼ਾ ਤੇ ਉਹਦੀਆਂ ਨਿੱਕੀਆਂ-ਨਿੱਕੀਆਂ ਬਾਹਾਂ। ਚੇਤਨਾ ਦੇ ਮਨ ਵਿੱਚ ਇੱਕ ਘੇਰ ਪਈ ਤੇ ਨਾਲ ਹੀ ਉਹਨੂੰ ਆਪਣੇ ਆਪ ਉੱਤੇ ਇੱਕ ਉਲਾਂਭਾ ਆਇਆ। ਇਹ ਰਾਹ ਮੈਂ ਆਪ ਚੁਣਿਆ ਆ, ਮੈਂ ਆਪਣੀ ਤਕਦੀਰ ਆਪ ਚੁਣੀ ਏ। ਮੈਂ ਆਪਣੇ ਸਾਹਮਣੇ ਇੱਕ ਵਰ੍ਹਾ ਨਹੀਂ ਰੱਖਿਆ ਗਾ, ਦੋ ਵਰ੍ਹੇ ਨਹੀਂ ਰੱਖੇ ਗੇ, ਉਮਰ ਦੇ ਸਾਰੇ ਵਰ੍ਹੇ ਰੱਖੇ ਨੇ, ਪਰ ਇਸ ਲਈ ਨਹੀਂ ਕਿ ਪਲੇ-ਪਲੇ ਮੇਰੀਆਂ ਅੱਖਾਂ ਭਰਦੀਆਂ ਰਹਿਣ। ਚੇਤਨਾ ਨੇ ਆਪਣੇ ਆਪ ਨੂੰ ਜਿਹੜਾ ਉਲਾਂਭਾ ਦਿੱਤਾ, ਉਸ ਦੇ ਆਪਣੇ ਆਪ ਨੇ ਇਹ ਉਲਾਂਭਾ ਨਾ ਮੰਨਿਆ। ਉਸ ਦਾ ਆਪਣਾ ਆਪ ਹੀ ਉਸ ਨੂੰ ਆਖਣ ਲੱਗਾ ਕਿ ਜੇ ਉਹ ਅੱਜ ਬੜੀ ਡੋਲੀ ਹੋਈ ਜਾਪਦੀ ਸੀਗੀ ਤਾਂ ਆਪਣੇ ਆਪਣੇ ਲਈ ਨਹੀਂ, ਉਹਨੂੰ ਅੱਜ ਮਿੰਨੀ ਦਾ ਉਹ ਮੂੰਹ ਬੜਾ ਚੇਤੇ ਆਉਂਦਾ ਸੀਗਾ ਜਿਹਨੂੰ ਜਿਉਣਾ ਚਾਹੀਦਾ ਸੀਗਾ, ਹੱਸਣਾ ਚਾਹੀਦਾ ਸੀ ਤੇ ਜਿਸ ਨੂੰ ਚਾਂਦੀ ਦੀਆਂ ਘੰਟੀਆਂ ਵਾਲੇ ਗੀਤ ਗਾਉਣੇ ਚਾਹੀਦੇ ਸਨ। ਤੇ ਉਸ ਨੂੰ ਅੱਜ ਚੰਪਾ ਦਾ ਉਹ ਬੜਾ ਮੂੰਹ ਚੇਤੇ ਆਉਂਦਾ ਸੀਗਾ ਜਿਸ ਨੂੰ ਤਸਵੀਰਾਂ ਵਿੱਚ ਭਰੇ ਹੋਏ ਸਾਰੇ ਰੰਗ ਜ਼ਿੰਦਗੀ ਦੇ ਭਰਨੇ ਨਸੀਬ ਹੋਣੇ ਚਾਹੀਦੇ ਸਨ। ਚੇਤਨਾ ਨੂੰ ਜਾਪਿਆ ਉਸ ਦੇ ਪੈਰਾਂ ਦੀਆਂ ਤਲੀਆਂ ਸੜਦੀਆਂ ਪਈਆਂ ਸਨ। ਪੈਰਾਂ ਹੇਠਲੀ ਜ਼ਮੀਨ ਪਤਾ ਨਹੀਂ ਕਿਹੋ ਜਿਹੀ ਤੱਤੀ ਏ। ਮਿੰਨੀ ਦੇ ਪੈਰਾਂ ਹੇਠਲੀ ਜ਼ਮੀਨ, ਚੰਪਾ ਦੇ ਪੈਰਾਂ ਹੇਠਲੀ ਜ਼ਮੀਨ ਤੇ ਰੱਬ ਜਾਣੇ ਕਿਹਦੇ ਕਿਹਦੇ ਪੈਰਾਂ ਹੇਠਲੀ ਜ਼ਮੀਨ। ਚੇਤਨਾ ਕੋਲੋਂ ਰਿਹਾ ਨਾ ਗਿਆ। ਜਾਪਿਆ ਕਿ ਪਿਛਲੇ ਦਿਨਾਂ ਵਿੱਚ ਉਹਨੇ ਚੰਪਾ ਨੂੰ ਜਿਹੜੀ ਕੋਈ ਆਸ ਦਿੱਤੀ ਸੀਗੀ, ਉਹ ਉਸ ਆਸ ਦੀ ਕਸੂਰਵਾਰ ਸੀਗੀ, ਉਸ ਆਸ ਦੀ ਦੇਣਦਾਰ ਸੀ। ਆਸ ਦਾ ਸਿੱਕਾ ਕਿਹੋ ਜਿਹਾ ਹੁੰਦਾ ਆ ਕਿ ਲੋਕ ਇਹਨੂੰ ਸਾਂਭ-ਸਾਂਭ ਕੇ ਰੱਖਦੇ ਨੇ, ਪਰ ਇਹਨੂੰ ਖਰਚ ਕੇ ਉਹ ਕਦੀ ਕੁਝ ਨਹੀਂ ਖਰੀਦ ਸਕਦੇਗੇ। ਤੇ ਆਸ ਦਾ ਰਾਹ ਕਿਹੋ ਜਿਹਾ ਹੁੰਦਾ ਏ, ਉਸ ਲੰਮੀ ਗਲੀ ਵਰਗਾ ਜਿਹੜੀ ਤੁਰਦਿਆਂ ਕਦੇ ਮੁੱਕਦੀ ਨਹੀਂ ਜਾਪਦੀ, ਤੇ ਜੇ ਮੁੱਕਦੀ ਏ ਤਾਂ ਜਿੱਥੇ ਕਿੱਥੇ ਜਾ ਕੇ ਰਾਹ ਹੀ ਮੁੱਕ ਜਾਂਦਾ ਆ, ਗਲੀ ਬੰਦ ਹੋ ਜਾਂਦੀ ਏ। ਸ਼ਾਇਦ ਆਸ ਦੀ ਹਰ ਇੱਕ ਗਲੀ ਇੱਕ ਬੰਦ ਗਲੀ ਹੁੰਦੀ ਏ। ਅੱਜ ਚੇਤਨਾ ਨੂੰ ਆਪਣਾ ਇਕੱਲਾਪਣ ਬੜਾ ਭਿਆਨਕ ਜਾਪਿਆ। ਮਿੰਨੀ ਦਾ ਇਕੱਲਾਪਣ ਵੀ ਸ਼ਾਇਦ ਇਸੇ ਤਰ੍ਹਾਂ ਭਿਆਨਕ ਸੀਗਾ ਤੇ ਚੰਪਾ ਦਾ ਇਕੱਲਾਪਣ ਵੀ ਸ਼ਾਇਦ ਇਸੇ ਤਰ੍ਹਾਂ। ਚੇਤਨਾ ਦੇ ਮਨ ਵਿੱਚ ਵਲੇਟ ਪਿਆ ਤੇ ਉਹ ਚੰਪਾ ਨੂੰ ਮਿਲਣ ਵਾਸਤੇ ਚੰਪਾ ਦੇ ਕੁਆਟਰ ਚਲੀ ਗਈ। ਸਕੂਲ ਦਾ ਵੇਲਾ ਸ਼ਾਇਦ ਹੁਣੇ ਖ਼ਤਮ ਹੋਇਆ ਸੀ। ਚੇਤਨਾ ਜਿਸ ਵੇਲੇ ਪਹੁੰਚੀ, ਚੰਪਾ ਆਪਣੇ ਕਮਰੇ ਦਾ ਦਰਵਾਜ਼ਾ ਖੋਲ੍ਹਦੀ ਪਈ ਸੀ। ਚੰਪਾ ਦੇ ਨਾਲ ਇੱਕ ਹੋਰ ਵੀ ਔਰਤ ਸੀਗੀ, ਸ਼ਾਇਦ ਉਸੇ ਦੇ ਸਕੂਲ ਵਿੱਚ ਪੜ੍ਹਾਉਂਦੀ ਹੋਈ ਉਸ ਦੀ ਸਹੇਲੀ ਸੀ। ਚੇਤਨਾ ਚੰਪਾ ਨੇ ਅਗਲਵਾੜੀ ਹੋ ਕੇ ਚੇਤਨਾ ਦਾ ਹੱਥ ਫੜਿਆ, ਆਖਿਆ, "ਇਹ ਮੇਰੀਆਂ ਭੈਣਾਂ ਵਰਗੀ ਇੱਕ ਸਹੇਲੀ ਏ ਸਕੁੰਤਲਾ। ਮੇਰੇ ਨਾਲ ਹੀ ਇੱਥੇ ਪੜ੍ਹਾਉਂਦੀ ਏ। ਮੇਰੇ ਨਾਲੋਂ ਬੜੀ ਸੀਨੀਅਰ ਏ, ਪਰ ਮੈਂ ਹੈ ਮੇਰੀ ਸਹੇਲੀ।" ਚੇਤਨਾ ਨੇ ਸਕੁੰਤਲਾ ਵੱਲ ਦੇਖਿਆ। ਉਹ ਚੇਤਨਾ ਨਾਲੋਂ ਤੇ ਚੰਪਾ ਨਾਲੋਂ ਉਮਰ ਵਿੱਚ ਬੜੀ ਵੱਡੀ ਲੱਗਦੀ ਸੀਗੀ, ਪਰ ਉਹਦੇ ਮੂੰਹ ਉੱਤੇ ਇੱਕ ਅਜੀਬ ਜਿਹੀ ਮਾਸੂਮੀਅਤ ਸੀ। ਇਹ ਮਾਸੂਮੀਅਤ ਉਹਦੇ ਮੂੰਹ ਦੇ ਰੰਗ ਵਿੱਚ ਗੁੱਝੀ ਹੋਈ ਸੀ। ਕੱਚੇ ਸਿਲਕ ਦੀ ਚਿੱਟੀ ਕਮੀਜ਼ ਉਸ ਨੇ ਪਾਈ ਹੋਈ ਸੀਗੀ, ਜਿਸ ਦਾ ਇੱਕ ਚਾਨਣਾ ਜਿਹਾ ਪਰਛਾਵਾਂ ਉਹਦੇ ਮੂੰਹ ਉੱਤੇ ਵੀ ਪੈਂਦਾ ਪਿਆ ਸੀਗਾ। "ਸਕੁੰਤਲਾ ਨੰਬਰ ਦੋ।" ਚੰਪਾ ਨੇ ਆਖਿਆ ਤੇ ਹੱਸ ਪਈ। ਸਕੁੰਤਲਾ ਵੀ ਹੱਸ ਪਈ, ਪਰ ਕਹਿਣ ਲੱਗੀ, "ਨਾਵਾਂ ਨਾਲ ਤੇ ਨੰਬਰਾਂ ਨਾਲ ਕੀ ਬਣਦਾ ਏ? ਅੱਛਾ, ਮੈਂ ਚੱਲਣੀ ਆਂ, ਤੁਸੀਂ ਗੱਲਾਂ ਕਰੋ। ਬਹਿ ਜਾ ਨਾ ਸ਼ੱਕੂ, ਮੈਂ ਕਈ ਵਾਰ ਤੈਨੂੰ ਆਖਿਆ ਸੀਗਾ ਕਿ ਮੈਂ ਕਦੀ ਚੇਤਨਾ ਨੂੰ ਤੇਰੇ ਨਾਲ ਮਿਲਾਵਾਂਗੀ। ਅੱਛਾ, ਬਹਿ ਜਾਂਦੀ ਆਂ ਥੋੜ੍ਹਾ ਚਿਰ, ਪਰ ਤੂੰ ਇਹ ਨੰਬਰਾਂ ਦੀ ਗਿਣਤੀ-ਮਿਣਤੀ ਛੱਡ ਦੇ।"
ਚੇਤਨਾ ਨੇ ਇੱਕ ਉੱਚੇ ਮੂਹੜੇ ਨੂੰ ਸਕੁੰਤਲਾ ਦੇ ਬਹਿਣ ਲਈ ਅੱਗੇ ਕੀਤਾ ਤੇ ਦੂਸਰੇ ਮੂਹੜੇ ਉੱਤੇ ਆਪ ਬਹਿ ਗਈ। ਕਮਰੇ ਵਿੱਚ ਦੋ ਹੀ ਮੂਹੜੇ ਸਨ, ਪਰ ਕਮਰੇ ਵਿੱਚ ਚੰਪਾ ਦੀ ਮੰਜੀ ਡੱਠੀ ਹੋਈ ਸੀ। ਚੰਪਾ ਉਸ ਮੰਜੀ ਉੱਤੇ ਬਹਿ ਗਈ ਸੀਗੀ। ਸਕੁੰਤਲਾ ਨੇ ਮੂਹੜੇ ਨੂੰ ਜ਼ਰਾ ਹੋਰ ਮੰਜੀ ਦੇ ਨੇੜੇ ਕਰ ਲਿਆ ਤੇ ਚੇਤਨਾ ਵੱਲ ਦੇਖਣ ਲੱਗ ਤੇ ਆਖਣ ਲੱਗੀ, ਇਹ ਤੇਰੀ ਸਹੇਲੀ ਚੰਪਾ ਦੇਖਿਆ ਈ ਦਿਨਾਂ ਵਿੱਚ ਕਿੱਡੀ ਵੱਡੀ ਕਲਾਕਾਰ ਬਣ ਗਈ ਏ। ਇਹਨੂੰ ਤੇ ਇਹਦਾ ਗਮ ਬੜਾ ਰਾਸ ਆਇਆ ਏ। ਚੇਤਨਾ ਜੇ ਅੱਜ ਇੰਨੀ ਉਦਾਸ ਨਾ ਹੁੰਦੀ ਤਾਂ ਉਹ ਚੰਪਾ ਦੀਆਂ ਤੇ ਚੰਪਾ ਦੀਆਂ ਤਸਵੀਰਾਂ ਦੀਆਂ ਬੜੀਆਂ ਗੱਲਾਂ ਕਰਦੀ, ਪਰ ਅੱਜ ਉਹ ਬਹੁਤ ਉਦਾਸ ਸੀਗੀ। ਮੇਰੀਆਂ ਤਸਵੀਰਾਂ ਚੇਤਨਾ ਨੇ ਇੱਕ ਵਾਰੀ ਨਹੀਂ, ਦੋ ਵਾਰੀ ਜਾ ਕੇ ਦੇਖੀਆਂ ਨੇ। ਮੈਨੂੰ ਕੁਝ ਰਾਸ ਆਇਆ ਏ ਕਿ ਨਹੀਂ, ਇਹ ਤੇ ਅਜੇ ਪਤਾ ਨਹੀਂ ਲੱਗਦਾ ਗਾ। ਪਰ ਤੈਨੂੰ ਤੇਰਾ ਨਾਂ ਹਜੇ ਰਾਸ ਨਹੀਂ ਆਇਆ ਗਾ। ਇੱਕ ਉਹ ਸੀਗੀ ਸਕੁੰਤਲਾ ਨੰਬਰ ਇੱਕ। ਮੈਨੂੰ ਪਤਾ ਆ ਅੱਜ ਤੇਰੇ ਕੋਲੋਂ ਰਿਹਾ ਨਹੀਂ ਜਾਣਾ ਗਾ। ਤੂੰ ਜੋ ਕੁਝ ਚੇਤਨਾ ਨੂੰ ਸੁਣਾਉਣਾ ਆ ਸੁਣਾ ਲੈ, ਮੈਂ ਨਹੀਂ ਤੈਨੂੰ ਮੋੜਦੀ ਗੀ। ਸਕੁੰਤਲਾ ਹੱਸ ਪਈ ਸੀਗੀ। ਚੇਤਨਾ ਨੂੰ ਸਕੁੰਤਲਾ ਦਾ ਹਾਸਾ ਬੜਾ ਚੰਗਾ ਲੱਗਾ ਸੀਗਾ। ਉਹਨੇ ਸਕੁੰਤਲਾ ਦੇ ਮੂੰਹ ਉੱਤੇ ਅੱਜ ਪਹਿਲੀ ਵਾਰ ਇੱਕ ਅਜੀਬ ਜਿਹੀ ਗੱਲ ਦੇਖੀ ਸੀ। ਜਿਸ ਔਰਤ ਦੇ ਮਨ ਵਿੱਚ ਪਤਾ ਨਹੀਂ ਕਿੰਨੀਆਂ ਕੁ ਪੀੜਾਂ ਭਰੀਆਂ ਹੋਈਆਂ ਸਨ, ਉਸ ਦੇ ਹੋਠਾਂ ਉੱਤੇ ਹਾਸਾ ਬੜੇ ਹੀ ਆਰਾਮ ਨਾਲ ਬੈਠਾ ਹੋਇਆ ਸੀਗਾ। ਸ਼ਾਇਦ ਇਹ ਹਾਸਾ ਪੀੜਾਂ ਦੇ ਬੂਹੇ ਅੱਗੇ ਬਹਿ ਕੇ ਪਹਿਰਾ ਦਿੰਦਾ ਪਿਆ ਸੀਗਾ। ਤੂੰ ਸਕੁੰਤਲਾ ਦੀ ਕਹਾਣੀ ਪੜ੍ਹੀ ਹੋਈ ਏ? ਚੰਪਾ ਨੇ ਚੇਤਨਾ ਨੂੰ ਕਿਹਾ ਤੇ ਕਹਿਣ ਲੱਗੀ, ਉਹਨੂੰ ਬਣ ਵਿੱਚ ਦੁਸ਼ੰਤ ਮਿਲਿਆ ਸੀਗਾ। ਉਸ ਦੇ ਬਣ ਵਿੱਚ ਉਹਦੇ ਬਿਰਹਾ ਦੇ ਗੀਤ ਗਾਉਂਦੀ ਸੀ ਤੇ ਦੁਸ਼ੰਤ ਆਪਣੇ ਰਾਜ ਕਾਜ ਵਿੱਚ ਇੰਨਾ ਲੱਗ ਗਿਆ ਸੀ ਕਿ ਸਕੁੰਤਲਾ ਦਾ ਨਾਂ ਵੀ ਭੁੱਲ ਗਿਆ ਸੀਗਾ। ਕਹਿੰਦੇ ਨੇ ਕਿ ਉਹ ਸਕੁੰਤਲਾ ਨੂੰ ਦੇਖ ਕੇ ਵੀ ਨਹੀਂ ਸੀ ਪਛਾਣ ਸਕਿਆ ਗਾ। ਫਿਰ ਸਕੁੰਤਲਾ ਨੇ ਉਹ ਅੰਗੂਠੀ ਉਸ ਨੂੰ ਦਿਖਾਈ ਸੀਗੀ ਜਿਹੜੀ ਬਣ ਵਿੱਚ ਉਸਨੇ ਸਕੁੰਤਲਾ ਦੀ ਉਂਗਲ ਵਿੱਚ ਪਾਈ ਸੀ, ਤਾਂ ਅੰਗੂਠੀ ਨੂੰ ਦੇਖ ਕੇ ਉਸ ਨੂੰ ਸਭ ਕੁਝ ਯਾਦ ਆ ਗਿਆ ਸੀਗਾ। ਹੁਣ ਇਹ ਸਕੁੰਤਲਾ ਵੀ ਏ, ਇਹਦਾ ਵੀ ਦੁਸ਼ੰਤ ਏ, ਪਰ ਉਹ ਅੰਗੂਠੀ ਕੋਈ ਨਹੀਂ ਜਿਸ ਨੂੰ ਦੇਖ ਕੇ ਇਹਦਾ ਇਹਨੂੰ ਪਛਾਣ ਲਵੇ। ਚੰਪਾ ਕਾਹਨੂੰ ਇਸ ਨੂੰ ਉਸ ਵਿਚਾਰੇ ਨਾਲ ਮੇਲਣੀ ਏ। ਸੱਚੀ ਮੁੱਚੀ ਗੱਲ ਨੂੰ ਭੁੱਲ ਜਾਣ ਵਿੱਚ ਤੇ ਜਾਣ ਬੁੱਝ ਕੇ ਭੁੱਲ ਜਾਣ ਵਿੱਚ ਬੜਾ ਫਰਕ ਹੁੰਦਾ ਏ। ਸਕੁੰਤਲਾ ਨੇ ਕੋਲੋਂ ਦੀ ਆਖਿਆ ਤੇ ਫਿਰ ਚੇਤਨਾ ਵੱਲ ਤੱਕਦੀ ਆਖਣ ਲੱਗੀ, ਮੈਨੂੰ ਤੇ ਅਜੇ ਤੱਕ ਜ਼ਿੰਦਗੀ ਦੀ ਸਮਝ ਨਹੀਂ ਲੱਗੀ ਗੀ। ਛੋਟੀ ਹੁੰਦੀ ਸਾਂ, ਬੜੇ ਅਮੀਰ ਪਿਓ ਦੀ ਧੀ ਸਾਂ, ਸੋਹਣੀ ਵੀ ਬੜੀ ਸਾਂ। ਇਸ ਲਈ ਮੇਰਾ ਪਿਓ ਮੈਨੂੰ ਸੱਤਾਂ ਪਰਦਿਆਂ ਵਿੱਚ ਵਲੇਟ ਕੇ ਰੱਖਦਾ ਸੀਗਾ। ਸਕੂਲ ਜਾਂਦੀ ਸਾਂ ਤਾਂ ਬੰਦ ਬੱਘੀ ਵਿੱਚ, ਖੁੱਲ੍ਹੇ ਮੂੰਹ ਸਕੂਲ ਜਾਣ ਦਾ ਵੀ ਹੁਕਮ ਨਹੀਂ ਸੀਗਾ। ਸਕੂਲ ਦੀ ਪੜ੍ਹਾਈ ਮੁੱਕ ਗਈ ਤਾਂ ਪਿਓ ਦਾ ਹੁਕਮ ਹੋਇਆ ਮੈਂ ਘਰੋਂ ਬਾਹਰ ਨਹੀਂ ਸਾਂ ਜਾ ਸਕਦੀ। ਗਾਉਣ ਦਾ ਬੜਾ ਸ਼ੌਂਕ ਸੀਗਾ, ਇਸ ਲਈ ਪਿਓ ਨੇ ਇਜਾਜ਼ਤ ਦੇ ਦਿੱਤੀ ਕਿ ਮੈਂ ਮਾਸਟਰ ਕੋਲੋਂ ਸੰਗੀਤ ਸਿੱਖ ਸਕਦੀ ਹਾਂ। ਜਦੋਂ ਮਾਸਟਰ ਆਇਆ, ਮੈਂ ਸਮਝਿਆ ਕਿ ਮੇਰੇ ਪਿਓ ਨੇ ਮਾਸਟਰ ਨੂੰ ਲੱਭਣ ਲੱਗਿਆਂ ਇਹ ਸ਼ਰਤ ਜ਼ਰੂਰ ਰੱਖੀ ਹੋਵੇਗੀ ਕਿ ਜਿਹੜੇ ਬੰਦੇ ਦੇ ਮਰਨ ਵਿੱਚ ਇੱਕ ਵਰ੍ਹਾ ਬਾਕੀ ਰਹਿ ਗਿਆ ਹੋਵੇ, ਉਹ ਮੈਨੂੰ ਗਾਣਾ ਸਿਖਾ ਸਕਦਾ ਏ। ਕਰਮਾਂ ਦੇ ਮਾਰੇ ਹੋਏ ਮਾਸਟਰ ਨੇ ਜਦੋਂ ਇੱਕ ਟੁੱਟੇ ਹੋਏ ਭਜਨ ਦੀਆਂ ਸੁਰਾਂ ਕੱਢੀਆਂ, ਮੇਰੇ ਤੇ ਸਿਰ ਵਿੱਚ ਉਹ ਸੁਰਾਂ ਵੱਜਣ ਲੱਗ ਪਈਆਂ। ਮੈਂ ਆਪਣੇ ਪਿਓ ਨੂੰ ਆਖਿਆ ਕਿ ਮੈਂ ਗਾਣਾ ਨਹੀਂ ਸਿੱਖਣਾ, ਮੈਂ ਅੱਗੋਂ ਪੜ੍ਹਨਾ ਆ। ਪਿਓ ਨੇ ਕਿਤਾਬਾਂ ਮੰਗਵਾ ਦਿੱਤੀਆਂ, ਪਰ ਪੋਇਟਰੀ ਦੀ ਕਿਤਾਬ ਮੈਨੂੰ ਦੇਣ ਲੱਗਿਆਂ ਮੇਰੇ ਪਿਓ ਨੂੰ ਖਿਆਲ ਆਇਆ ਕਿ ਇਸ ਕਿਤਾਬ ਵਿੱਚ ਸ਼ਾਇਦ ਮੁਹੱਬਤ ਦੀਆਂ ਨਜ਼ਮਾਂ ਵੀ ਹੋਣਗੀਆਂ। ਮੇਰੇ ਪਿਓ ਨੇ ਰਾਤੋਂ ਰਾਤ ਕਿਤਾਬ ਪੜ੍ਹੀ ਤੇ ਜਿੱਥੇ ਉਸ ਨੂੰ ਜਾਪਿਆ ਕਿ ਨਜ਼ਮਾਂ ਵਿੱਚ ਕਿਸੇ ਕੁੜੀ ਦੀ ਮੁਹੱਬਤ ਦੀ ਗੱਲ ਆਉਂਦੀ ਏ, ਮੈਨੂੰ ਉਹ ਗੱਲ ਨਹੀਂ ਪੜ੍ਹਨੀ ਚਾਹੀਦੀ। ਮੇਰੇ ਪਿਓ ਨੇ ਮੇਰੀ ਮਾਂ ਨੂੰ ਆਖਿਆ ਕਿ ਉਹ ਸੂਈ ਧਾਗੇ ਨਾਲ ਉਹਨਾਂ ਸਫ਼ਿਆਂ ਨੂੰ ਸਿਉਂ ਦੇਵੇ। ਕਿਤਾਬ ਦੇ ਸਫ਼ਿਆਂ ਨੂੰ ਸਿਉਂ ਦੇਵੇ? ਚੇਤਨਾ ਨੇ ਤ੍ਰਭਕ ਕੇ ਪੁੱਛਿਆ। ਹਾਂ, ਕਿਤਾਬ ਦੇ ਸਫ਼ਿਆਂ ਨੂੰ। ਪਰ ਉਹ ਇਮਤਿਹਾਨ ਦੀ ਕਿਤਾਬ ਸੀਗੀ। ਹਾਂ, ਐਫ ਏ ਦੇ ਕੋਰਸ ਦੀ ਕਿਤਾਬ ਸੀਗੀ। ਪਰ ਜੇ ਇਮਤਿਹਾਨ ਵਿੱਚ ਕੋਈ ਸਵਾਲ ਉੱਥੋਂ ਆ ਜਾਂਦਾ ਜਿੱਥੋਂ ਉਹ ਸਫ਼ੇ ਸੀਤੇ ਹੋਏ ਸਨ, ਫਿਰ ਕੀ ਹੋਇਆ? ਮੇਰਾ ਪਿਓ ਆਖਦਾ ਸੀ ਕਿ ਵੱਧ ਤੋਂ ਵੱਧ ਇੱਕ ਸਵਾਲ ਆ ਸਕਦਾ ਸੀਗਾ ਤੇ ਇੱਕ ਸਵਾਲ ਦਾ ਜਵਾਬ ਦੇਣ ਨਾਲ ਕੋਈ ਫੇਲ੍ਹ ਨਹੀਂ ਹੋ ਜਾਂਦਾ ਗਾ। ਫਿਰ ਸ਼ਕੁੰਤਲਾ? ਬੱਸ ਇਹੋ ਸਮਝ ਲੈ, ਉਹ ਤਾਂ ਛੋਟੀ ਜਿਹੀ ਗੱਲ ਸੀਗੀ। ਐਫ ਏ ਦਾ ਇਮਤਿਹਾਨ ਸੀਗਾ, ਪਰ ਅੱਗੋਂ ਮੇਰੇ ਨਾਲ ਇਹੋ ਹੀ ਵਾਪਰ ਗਈ ਸੀਗੀ ਕਿ ਜ਼ਿੰਦਗੀ ਕਿਤਾ ਜ਼ਿੰਦਗੀ ਦੀ ਕਿਤਾਬ ਵਿੱਚ ਜਿਹੜੀ ਥਾਵੇਂ ਮੇਰੀ ਮੁਹੱਬਤ ਦੇ ਗੀਤ ਲਿਖੇ ਹੋਏ ਸਨ, ਕਿਸਮਤ ਨੇ ਸੂਈ ਧਾਗੇ ਲੈ ਕੇ ਉਹ ਸਾਰੇ ਸਫ਼ੇ ਸਿਉਂ ਦਿੱਤੇ ਸੀਗੇ। ਮੈਂ ਉਹ ਗੀਤ ਨਹੀਂ ਪੜ੍ਹੇ ਤੇ ਹੁਣ ਜ਼ਿੰਦਗੀ ਦੇ ਇਮਤਿਹਾਨ ਵਿੱਚ ਉਹ ਸਵਾਲ ਆ ਗਿਆ ਆ ਜਿਹਦਾ ਮੈਨੂੰ ਜਵਾਬ ਨਹੀਂ ਆਉਂਦਾ ਗਾ। ਸ਼ਕੁੰਤਲਾ, ਚੇਤਨਾ ਨੇ ਆਖਿਆ ਤੇ ਉਹਦੀਆਂ ਅੱਖਾਂ ਭਰ ਆਈਆਂ। ਅੱਖਾਂ ਭਰਦਿਆਂ ਹੀ ਚੇਤਨਾ ਨੂੰ ਖਿਆਲ ਆਇਆ ਕਿ ਕਿੰਨੇ ਦਿਨਾਂ ਤੋਂ ਉਹਦੀਆਂ ਅੱਖਾਂ ਭਰ ਭਰ ਕੇ ਆਉਂਦੀਆਂ ਪਈਆਂ ਸਨ। ਕਦੇ ਉਹਦੀਆਂ ਅੱਖਾਂ ਵਿੱਚ ਮਿੰਨੀ ਦੇ ਅੱਥਰੂ ਆ ਜਾਂਦੇ ਸਨ, ਕਦੇ ਚੰਪਾ ਦੇ ਆਪਣੇ ਆਉਣੇ ਹੀ ਸਨ ਤੇ ਅੱਜ ਸ਼ਕੁੰਤਲਾ ਦੇ ਵੀ ਸੀਗੇ। ਮੈਂ ਆਪਣੇ ਮਾਂ-ਪਿਓ ਨਾਲ ਕੁੱਲੂ ਗਈ ਸੀਗੀ। ਉੱਥੇ ਸਾਡੇ ਘਰ ਦੇ ਨਾਲ ਜਿਨ੍ਹਾਂ ਲੋਕਾਂ ਦਾ ਘਰ ਸੀਗਾ, ਪਤਾ ਲੱਗਾ ਕਿ ਉੱਥੇ ਸਿਆਸੀ ਪਾਰਟੀ ਦਾ ਇੱਕ ਬੜਾ ਵੱਡਾ ਨੇਤਾ ਠਹਿਰਿਆ ਹੋਇਆ ਸੀਗਾ। ਉਸ ਦਾ ਇੱਕ ਜਵਾਨ ਪੁੱਤਰ ਹੁਣੇ ਜੇਲ੍ਹ ਵਿੱਚੋਂ ਵਾਪਸ ਆਇਆ ਸੀਗਾ। ਮੈਨੂੰ ਜੇਲ੍ਹ ਜਾਣ ਵਾਲਿਆਂ ਵਿੱਚ ਬੜੀ ਭਗਤੀ ਸੀਗੀ। ਰੋਜ਼ ਕਿੰਨਾ-ਕਿੰਨਾ ਚਿਰ ਅਖ਼ਬਾਰ ਪੜ੍ਹਦੀ ਹੁੰਦੀ ਸਾਂ। ਮਨ ਵਿੱਚ ਹੀਰੋ ਵਰਸ਼ਿਪ ਜਾਗ ਪਈ ਸੀਗੀ। ਦੇਖਿਆ ਮਧਰੇ ਕੱਦ ਦਾ, ਸੌਲੇ ਰੰਗ ਦਾ ਇੱਕ ਜਵਾਨ ਲੜਕਾ, ਪਰ ਮੈਨੂੰ ਉਹਦੇ ਰੰਗ ਨਾਲ ਕੀ ਤੇ ਉਹਦੇ ਕੱਦ ਨਾਲ ਕੀ। ਉਹ ਜੇਲ੍ਹ ਵਿੱਚੋਂ ਆਇਆ ਸੀਗਾ ਤੇ ਮੈਂ ਜਿਵੇਂ ਉਹਦੇ ਗਲ ਵਿੱਚ ਹਾਰ ਪਾਉਣ ਵਾਸਤੇ ਗਈ ਸਾਂ। ਤੇ ਇਸ ਹਾਰ ਨੂੰ ਤੂੰ ਆਪਣੀ ਜੈ-ਮਾਲਾ ਬਣਾ ਲਿਆ ਸ਼ਕੁੰਤਲਾ? ਉਸ ਵੇਲੇ ਤੇ ਕੁਝ ਪਤਾ ਨਾ ਲੱਗਾ, ਪਰ ਦੂਸਰੇ ਵਰ੍ਹੇ ਜਦੋਂ ਅੰਗਰੇਜ਼ ਸਰਕਾਰ ਉਸ ਨੂੰ ਫੇਰ ਜੇਲ੍ਹ ਵਿੱਚ ਲੈ ਗਈ ਤਾਂ ਮੈਨੂੰ ਜਾਪਿਆ ਕਿ ਮੇਰੇ ਮਨ ਦਾ ਤੇ ਮੇਰੇ ਜਿਸਮ ਦਾ ਕੁਝ ਹਿੱਸਾ ਵੀ ਜੇਲ੍ਹ ਵਿੱਚ ਚਲਾ ਗਿਆ ਏ। ਫੇਰ? ਉਹ ਜੇਲ੍ਹ ਵਿੱਚੋਂ ਵਾਪਸ ਆਇਆ। ਮੈਂ ਖੌਰੇ ਕਿਸੇ ਕਿੰਨੀ ਤਰ੍ਹਾਂ ਦੇ ਹਾਰ ਗੁੰਦੇ, ਫੁੱਲਾਂ ਦੇ ਹਾਰ, ਮੋਤੀਆਂ ਦੇ ਹਾਰ, ਲਾਚੀਆਂ ਦੇ ਹਾਰ। ਤੇ ਫੇਰ ਉਹ ਇੱਕ ਦਿਨ ਤਰਕਾਲਾਂ ਵੇਲੇ ਮੇਰੇ ਘਰ ਆਇਆ। ਉਹਨਾਂ ਦਿਨਾਂ ਵਿੱਚ ਮੇਰੇ ਪਿਓ ਦੀ ਬਦਲੀ ਕਿਸੇ ਹੋਰ ਸ਼ਹਿਰ ਦੀ ਹੋ ਗਈ ਸੀ। ਉਹ ਇਨਕਮ ਟੈਕਸ ਦੇ ਮਹਿਕਮੇ ਦਾ ਇੱਕ ਵੱਡਾ ਅਫ਼ਸਰ ਸੀਗਾ। ਪਰ ਮੇਰਾ ਛੋਟਾ ਭਰਾ ਲਾਹੌਰ ਪੜ੍ਹਦਾ ਸੀਗਾ, ਇਸ ਲਈ ਮੈਂ ਤੇ ਮੇਰੀ ਮਾਂ ਅਜੇ ਲਾਹੌਰ ਹੀ ਸਾਂ। ਮਾਂ ਕੋਲੋਂ ਮੈਂ ਇਜਾਜ਼ਤ ਲੈ ਲਈ ਹੋਈ ਸੀਗੀ ਉਸ ਨੂੰ ਮਿਲਣ ਦੀ। ਉਹ ਕਈ ਵਾਰ ਆ ਕੇ ਮੇਰੇ ਕਮਰੇ ਵਿੱਚ ਬਹਿੰਦਾ ਹੁੰਦਾ। ਇੱਕ ਦਿਨ ਉਸ ਨੇ ਮੇਰੇ ਕੋਲੋਂ ਮੇਰਾ ਜਿਸਮ ਮੰਗਿਆ। ਮੈਂ ਤਾਂ ਆਪਣੀ ਹੋਂਦ ਹੀ ਉਸ ਨੂੰ ਸੌਂਪੀ ਹੋਈ ਸੀਗੀ, ਜਿਸਮ ਦਾ ਕੀ ਸੀਗਾ? ਅੱਜ ਵੀ ਉਹਦਾ ਤੇ ਕੱਲ੍ਹ ਵੀ ਉਹਦਾ। ਉਹਦੀ ਚੀਜ਼ ਸੀ, ਉਹਦੀ ਅਮਾਨਤ ਸੀਗੀ, ਮੈਂ ਉਹਨੂੰ ਦੇ ਦਿੱਤੀ। ਫੇਰ ਸ਼ਕੁੰਤਲਾ? ਕੁਝ ਚਿਰ ਪਿੱਛੋਂ ਪਤਾ ਲੱਗਾ ਕਿ ਉਹਦਾ ਕਿਤੇ ਵਿਆਹ ਹੋਣ ਲੱਗਾ ਸੀਗਾ। ਉਹਦੀ ਮਰਜ਼ੀ ਨਹੀਂ ਸੀਗੀ। ਉਹਨੇ ਮੈਨੂੰ ਆਖਿਆ ਕਿ ਉਹਦੇ ਬਾਪ ਦੀ ਮਰਜ਼ੀ ਸੀਗੀ ਤੇ ਉਹ ਆਪਣੇ ਬਾਪ ਦੀ ਮਰਜ਼ੀ ਨਹੀਂ ਸੀ ਮੋੜ ਸਕਦਾ ਗਾ।
ਉਹ ਅੰਗਰੇਜ਼ ਸਰਕਾਰ ਦੀ ਮਰਜ਼ੀ ਮੋੜ ਸਕਦਾ ਸੀਗਾ ਤੇ ਆਪਣੇ ਬਾਪ ਦੀ ਨਹੀਂ? ਨਹੀਂ ਚੇਤਨਾ, ਉਹ ਆਪਣੇ ਬਾਪ ਦੀ ਮਰਜ਼ੀ ਨਹੀਂ ਸੀ ਮੋੜ ਸਕਦਾ ਗਾ। ਜਿਸ ਤਰ੍ਹਾਂ ਹੱਸ ਕੇ ਕਦੀ ਉਹਨੇ ਮੇਰੇ ਕੋਲੋਂ ਮੇਰਾ ਜਿਸਮ ਮੰਗਿਆ ਸੀ, ਉਸੇ ਤਰ੍ਹਾਂ ਹੱਸ ਕੇ ਉਹਨੇ ਮੇਰੇ ਕੋਲੋਂ ਕੁਰਬਾਨੀ ਮੰਗੀ। ਕੁਰਬਾਨੀ ਵੀ ਮੰਗਣ ਵਾਲੀ ਚੀਜ਼ ਹੁੰਦੀ ਹੈ। ਹੁੰਦੀ ਹੋਵੇਗੀ, ਉਹਨੇ ਮੰਗੀ ਤੇ ਮੈਂ ਦੇ ਦਿੱਤੀ। ਸ਼ਕੁੰਤਲਾ, ਉਹਦਾ ਵਿਆਹ ਹੋ ਗਿਆ? ਮੈਂ ਉਹਨੂੰ ਪਿਆਰ ਕਰਦੀ ਸਾਂ, ਹਮੇਸ਼ਾ ਹੀ ਕਰਨਾ ਸੀਗਾ, ਪਰ ਇਹ ਮੈਂ ਮਨ ਵਿੱਚ ਸੋਚ ਲਿਆ ਸੀ ਕਿ ਹੁਣ ਉਹਦੇ ਸਿਰ ਉਹਦੇ ਉਹਦੇ ਵਿੱਚ ਤੇ ਮੇਰੇ ਵਿੱਚ ਸਿਰਫ ਮਨ ਦਾ ਰਿਸ਼ਤਾ ਹੋਵੇਗਾ, ਤਨ ਦਾ ਨਹੀਂ ਹੋਵੇਗਾ। ਪਰ ਆਪਣੇ ਵਿਆਹ ਪਿੱਛੋਂ ਉਹਨੇ ਉਸੇ ਤਰ੍ਹਾਂ ਮੇਰੇ ਜਿਸਮ ਉੱਤੇ ਆਪਣਾ ਹੱਕ ਸਮਝ ਲਿਆ। ਤੇ ਤੂੰ ਉਹ ਹੱਕ ਫਿਰ ਉਸ ਨੂੰ ਦੇ ਦਿੱਤਾ? ਨਹੀਂ, ਮੈਂ ਉਸ ਨੂੰ ਆਖਿਆ ਕਿ ਹੁਣ ਮੈਂ ਇਹ ਹੱਕ ਤਾਂ ਉਸ ਨੂੰ ਤਾਂ ਦੇ ਸਕਦੀ ਸਾਂ ਜੇ ਉਹ ਮੇਰੇ ਨਾਲ ਵਿਆਹ ਕਰਾਵੇ, ਪਰ ਉਹਦਾ ਵਿਆਹ ਹੋ ਚੁੱਕਾ ਸੀ। ਹੋ ਚੁੱਕਾ ਸੀਗਾ, ਪਰ ਮੈਂ ਇਹ ਵੀ ਕਬੂਲ ਕਰ ਲਿਆ ਸੀ ਕਿ ਮੈਂ ਉਹਦੇ ਘਰ ਵਿੱਚ ਉਹਦੀ ਦੂਸਰੀ ਬੀਵੀ ਬਣ ਕੇ ਰਹਿ ਲਵਾਂਗੀ। ਮੈਂ ਇਹ ਗੱਲ ਰੋ-ਰੋ ਕੇ ਆਪਣੇ ਮਾਂ-ਪਿਓ ਨੂੰ ਵੀ ਮਨਾ ਲਈ ਸੀਗੀ। ਹਾਲਾਂਕਿ ਮੇਰਾ ਪਿਓ ਗੁੱਸੇ ਵਿੱਚ, ਦੁੱਖ ਵਿੱਚ ਇੰਨਾ ਕਹਿਰੀ ਹੋ ਗਿਆ ਸੀ ਕਿ ਉਹਦੀ ਸ਼ਕਲ ਨਹੀਂ ਸੀ ਦੇਖਣਾ ਚਾਹੁੰਦਾ ਗਾ। ਫਿਰ ਉਹਨੇ ਮੈਨੂੰ ਆਖਿਆ ਕਿ ਉਹ ਮੇਰੇ ਨਾਲ ਵਿਆਹ ਜ਼ਰੂਰ ਕਰ ਲਵੇਗਾ, ਪਰ ਅਜੇ ਲੋਕਾਂ ਨੂੰ ਦੱਸਣ ਦੀ ਲੋੜ ਨਹੀਂ ਸੀ। ਕੁਝ ਦਿਨਾਂ ਪਿੱਛੋਂ ਉਹ ਆਪਣੇ ਲੋਕਾਂ ਨੂੰ ਆਪੇ ਹੀ ਦੱਸ ਦੇਵੇਗਾ। ਮੈਂ ਮੰਨ ਗਈ। ਉਹ ਮੈਨੂੰ ਇੱਕ ਪੰਡਤ ਕੋਲ ਲੈ ਗਿਆ। ਪੰਡਤ ਨੇ ਬਕਾਇਦਾ ਮੰਤਰ ਪੜ੍ਹ ਕੇ ਸਾਡਾ ਵਿਆਹ ਕਰ ਦਿੱਤਾ ਤੇ ਉਹਦੇ ਕੋਲੋਂ ਇੱਕ ਕਾਗਜ਼ ਉੱਤੇ ਲਿਖਵਾ ਲਿਆ ਕਿ ਉਸ ਨੇ ਆਪਣੀ ਮਰਜ਼ੀ ਨਾਲ ਮੇਰੇ ਨਾਲ ਵਿਆਹ ਕੀਤਾ ਸੀਗਾ। ਚੇਤਨਾ, ਸ਼ਕੁੰਤਲਾ ਨੇ ਸਿਰ ਨੀਵਾਂ ਪਾ ਲਿਆ ਤੇ ਆਖਣ ਲੱਗੀ, ਅੱਗੋਂ ਮੈਂ ਕੀ ਦੱਸਾਂ, ਦੱਸਦਿਆਂ ਮੇਰੀ ਜੀਭ ਢੁੱਕੀ ਜਾਂਦੀ ਏ। ਸ਼ਕੂ। ਚੰਪਾ ਨੇ ਸ਼ਕੁੰਤਲਾ ਦਾ ਹੱਥ ਆਪਣੀ ਝੋਲੀ ਵਿੱਚ ਰੱਖ ਲਿਆ ਤੇ ਆਖਣ ਲੱਗੀ, ਤੂੰ ਤਾਂ ਸੱਚੀ ਸ਼ਕੁੰਤਲਾ ਸੀਗੀ। ਪਰ ਉਹਨੂੰ ਦੁਸ਼ਯੰਤ ਬਣਨਾ ਨਾ ਆਇਆ। ਦੋ ਦਿਨਾਂ ਪਿੱਛੋਂ ਪੰਡਤ ਨੇ ਮੈਨੂੰ ਬੁਲਾਇਆ ਤੇ ਆਖਣ ਲੱਗਾ, ਧੀਏ, ਤੇਰੇ ਨਾਲ ਜ਼ੁਲਮ ਹੋਇਆ ਆ। ਮੈਂ ਜਿਹੜਾ ਕਾਗਜ਼ ਲਿਖਵਾ ਕੇ ਆਪਣੀ ਕਾਪੀ ਵਿੱਚ ਰੱਖਿਆ ਸੀਗਾ, ਜਾਪਦਾ ਏ ਜਾਂਦੀ ਵਾਰ ਉਹਨੇ ਉਹ ਕਾਗਜ਼ ਕਿਤੇ ਮੇਰੀ ਕਾਪੀ ਵਿੱਚੋਂ ਖਿੱਚ ਲਿਆ ਆ। ਸਾਰਾ ਨਹੀਂ ਖਿੱਚਿਆ ਗਿਆ ਹੋਣਾ ਗਾ, ਉਹਦਾ ਇੱਕ ਪਾਟਾ ਹੋਇਆ ਟੁਕੜਾ ਮੇਰੀ ਕਾਪੀ ਵਿੱਚ ਅੜਿਆ ਹੋਇਆ ਆ, ਪਰ ਬਾਕੀ ਕਾਗਜ਼ ਕੋਈ ਨਹੀਂ ਗਾ। ਉਹਨੇ ਮੈਨੂੰ ਪਾਟਾ ਹੋਇਆ ਟੁਕੜਾ ਦਿਖਾਇਆ। ਤੇ ਫਿਰ ਤੂੰ ਫਿਰ ਕਦੀ ਉਹਦੇ ਕੋਲੋਂ ਕੁਝ ਨਾ ਪੁੱਛਿਆ? ਪੁੱਛਿਆ ਸੀਗਾ। ਇਹਨਾਂ ਦਿਨਾਂ ਵਿੱਚ ਦੇਸ਼ ਸੁਤੰਤਰ ਹੋ ਗਿਆ ਸੀਗਾ ਤੇ ਇਹਨਾਂ ਦਿਨਾਂ ਵਿੱਚ ਉਹਨੇ ਚੋਣਾਂ ਲੜਨੀਆਂ ਸਨ। ਉਹਨੇ ਮੈਨੂੰ ਦੱਸਿਆ ਕਿ ਉਸ ਨੂੰ ਡਰ ਸੀਗਾ ਕਿ ਉਹ ਪੰਡਤ ਕਿਤੇ ਇਹ ਕਾਗਜ਼ ਉਸ ਦੀ ਵਿਰੋਧੀ ਪਾਰਟੀ ਨੂੰ ਨਾ ਦਿਖਾ ਦੇਵੇ, ਇਸ ਲਈ ਉਸ ਨੇ ਇਹ ਕਾਗਜ਼ ਪੰਡਤ ਕੋਲ ਨਹੀਂ ਸੀ ਰਹਿਣ ਦਿੱਤਾ ਗਾ। ਸੋ ਉਹਨੇ ਚੋਣਾਂ ਜਿੱਤ ਲਈਆਂ? ਹਾਂ, ਚੋਣਾਂ ਜਿੱਤ ਲਈਆਂ, ਪਰ ਮੈਨੂੰ ਉਹ ਆਪਣੇ ਘਰ ਨਾ ਲੈ ਕੇ ਗਿਆ। ਉਹ ਹਜੇ ਨਵਾਂ-ਨਵਾਂ ਲੋਕ ਸਭਾ ਵਿੱਚ ਆਇਆ ਸੀਗਾ ਤੇ ਉਹ ਸੋਚਦਾ ਸੀਗਾ ਜੇ ਉਹ ਮੈਨੂੰ ਆਪਣੀ ਤੀਵੀਂ ਬਣਾ ਕੇ ਆਪਣੇ ਘਰ ਲੈ ਗਿਆ ਤਾਂ ਉਹਦੀ ਸ਼ੋਹਰਤ ਮਾੜੀ ਹੋ ਜਾਵੇਗੀ। ਤੇ ਤੂੰ ਅਜੇ ਤੱਕ ਉਹਨੂੰ ਉਡੀਕਦੀ ਪਈ ਏਂ ਕਿ ਉਹ ਤੈਨੂੰ ਇੱਕ ਦਿਨ ਆਣ ਕੇ ਆਪਣੇ ਘਰ ਲੈ ਜਾਵੇਗਾ? ਹਾਂ, ਸ਼ਕੁੰਤਲਾ ਨੇ ਆਖਿਆ ਤੇ ਸਿਰ ਨੀਵਾਂ ਪਾ ਲਿਆ ਸੀਗਾ। ਉਹੀ ਸਿਰ ਨੀਵਾਂ ਪਾ ਲਿਆ ਜਿਹੜਾ ਦਿਲ ਦੀ ਦਰਗਾਹ ਵਿੱਚ ਬੜਾ ਉੱਚਾ ਸੀਗਾ। ਇਸ ਤੋਂ ਪਿੱਛੋਂ ਸ਼ਕੁੰਤਲਾ ਬਹੁਤਾ ਚਿਰ ਉੱਥੇ ਨਾ ਬੈਠੀ, ਉੱਠ ਕੇ ਆਪਣੇ ਕੁਆਟਰ ਵਿੱਚ ਚਲੀ ਗਈ। ਨਾ ਚੇਤਨਾ ਕੋਲੋਂ ਕੁਝ ਆਖਣ ਹੋਇਆ ਤੇ ਨਾ ਚੰਪਾ ਕੋਲੋਂ। ਮੈਂ ਵੀ ਹੁਣ ਜਾਂਦੀ ਹਾਂ ਚੰਪਾ, ਕਦੇ ਫੇਰ ਆਵਾਂਗੀ, ਚੇਤਨਾ ਨੇ ਹੌਲੀ ਜਿਹੀ ਆਖਿਆ ਤੇ ਮੂਹੜੇ ਤੋਂ ਉੱਠ ਬੈਠੀ। ਪਰ ਤੂੰ ਮੇਰੇ ਕੋਲ ਤਾਂ ਘੜੀ ਵੀ ਨਾ ਬੈਠੀ, ਸਾਰਾ ਵੇਲਾ ਤੂੰ ਸ਼ਕੁੰਤਲਾ ਕੋਲ ਬੈਠੀ ਰਹੀ।
ਮੈਂ ਅੱਜ ਬੜੀ ਉਦਾਸ ਹਾਂ ਚੈਪੀ, ਰਿਹਾ ਨਹੀਂ ਸੀ ਗਿਆ ਗਾ, ਤੇਰੇ ਕੋਲ ਆ ਗਈ ਆਂ। ਪਰ ਪਰ ਤੇਰੇ ਨਾਲ ਵੀ ਮੈਂ ਕੀ ਗੱਲ ਕਰਾਂ? ਮੇਰੇ ਨਾਲ ਗੱਲ ਕਰਨ ਲਈ ਮੇਰੀ ਜੀਭ ਸਾਬਤ ਨਹੀਂ ਗੀ। ਚੇਤੀ, ਤੇਰਾ ਸਮੇਰ ਉਹ ਸਮੇਰ ਨਹੀਂ ਰਿਹਾ ਗਾ ਜਿਹੜਾ ਮੈਂ ਸੋਚਦੀ ਸਾਂ। ਮੈਨੂੰ ਨਹੀਂ ਪਤਾ ਮੈਂ ਤੈਨੂੰ ਕਿਸ ਤਰ੍ਹਾਂ ਆਖਾਂ। ਕੁਝ ਨਾ ਆਖ ਚੇਤੀ, ਮੈਨੂੰ ਸ਼ਾਇਦ ਇਹ ਪਹਿਲੋਂ ਹੀ ਪਤਾ ਸੀਗਾ। ਪਿਛਲੇ ਕਿੰਨੇ ਦਿਨਾਂ ਤੋਂ ਤੇ ਕਿੰਨੀਆਂ ਰਾਤਾਂ ਤੋਂ ਮੇਰੇ ਮਨ ਵਿੱਚ ਇੱਕ ਅਜੀਬ ਡਿਪਰੈਸ਼ਨ ਸੀਗਾ, ਇੱਕ ਅਜੀਬ ਜਿਹੀ ਹੈਲੂਸੀਨੇਸ਼ਨ ਸੀਗੀ। ਚੇਤਨਾ ਦੇ ਬੁੱਲ੍ਹ ਇਹਨਾਂ ਲਫ਼ਜ਼ਾਂ ਨਾਲ ਕੰਬ ਪਏ ਸਨ। ਬਾਹਰਲਾ ਬੂਹਾ ਖੜਕਿਆ। ਇਕਬਾਲ ਦੀ ਅੰਮਾ ਆਈ ਸੀਗੀ। ਤੈਨੂੰ ਬੁਲਾਉਣ ਆਈ ਹਾਂ ਬੇਟੀ, ਅੰਮਾ ਨੇ ਬੂਹੇ ਵਿੱਚੋਂ ਹੀ ਖਲੋ ਕੇ ਆਖਿਆ ਸੀ। ਕੀ ਗੱਲ ਏ ਅੰਮਾ? ਚੇਤਨਾ ਨੇ ਘਬਰਾ ਕੇ ਪੁੱਛਿਆ। ਖੈਰ ਮਿਹਰ ਏ ਬੇਟੀ, ਰਾਤ ਦਾ ਇਕਬਾਲ ਆਇਆ ਹੋਇਆ ਏ ਤੇ ਤੈਨੂੰ ਬੁਲਾਉਂਦਾ। ਇਕਬਾਲ? ਅੱਛਾ, ਹੁਣੇ ਆਉਂਦੀ ਆਂ, ਚੇਤਨਾ ਨੇ ਆਖਿਆ ਤੇ ਉਹਦਾ ਦਿਲ ਜ਼ੋਰ-ਜ਼ੋਰ ਦੀ ਉਹਦੇ ਸਾਹਵਾਂ ਵਿੱਚ ਧੜਕਣ ਲੱਗ ਪਿਆ। ਅੰਮਾ ਬੂਹੇ ਵਿੱਚੋਂ ਹੀ ਪਰਤਣ ਲੱਗੀ ਸੀ। ਚੇਤਨਾ ਨੇ ਆਖਿਆ, ਠਹਿਰ ਅੰਮਾ, ਤੇਰੇ ਨਾਲ ਹੀ ਚੱਲਣੀ ਆਂ। ਪਰ ਥੋੜ੍ਹਾ ਜਿਹਾ ਰਾਹ ਤੁਰ ਕੇ ਅੰਮਾ ਨੇ ਆਖਿਆ, ਤੂੰ ਚੱਲ ਬੇਟੀ, ਮੈਂ ਜ਼ਰਾ ਵੱਡੇ ਬਾਜ਼ਾਰ ਵੱਲੋਂ ਹੋ ਕੇ ਆਉਂਦੀ ਆਂ। ਘਰ ਦੀਆਂ ਕਿੰਨੀਆਂ ਹੀ ਚੀਜ਼ਾਂ ਮੁੱਕੀਆਂ ਹੋਈਆਂ ਨੇ। ਮੈਨੂੰ ਪਤਾ ਨਹੀਂ ਸੀਗਾ ਕਿ ਇਕਬਾਲ ਨੇ ਕੱਲ੍ਹ ਰਾਤੀਂ ਆਉਣਾ ਸੀਗਾ, ਨਹੀਂ ਤਾਂ ਮੈਂ ਕੱਲ੍ਹ ਸਵੇਰੇ ਲਿਆ ਛੱਡਦੀ। ਅੰਮਾ ਜਦੋਂ ਬਾਜ਼ਾਰ ਵੱਲ ਮੁੜ ਗਈ ਤਾਂ ਚੇਤਨਾ ਨੂੰ ਇੱਕ ਵਾਰੀ ਇੰਜ ਜਾਪਿਆ ਜਿਵੇਂ ਅੰਮਾ ਨੇ ਚੀਜ਼ਾਂ ਖਰੀਦਣ ਦਾ ਪੱਜ ਪਾਇਆ ਹੋਵੇ ਤੇ ਉਹ ਚਾਹੁੰਦੀ ਸੀ ਹੋਵੇ ਕਿ ਚੇਤਨਾ ਇਕਬਾਲ ਕੋਲ ਇਕੱਲੀ ਜਾਵੇ। ਪਰ ਚੇਤਨਾ ਨੂੰ ਇਕਬਾਲ ਦੇ ਇੰਜ ਅਚਾਨਕ ਮਿਲਣ ਦੀ ਇੰਨੀ ਹੈਰਾਨੀ ਸੀ, ਇੱਕ ਅਜੀਬ ਕਾਹਲ ਵੀ ਸੀਗੀ ਕਿ ਉਸ ਨੇ ਅੰਮਾ ਦੇ ਪੱਜ ਵਾਲੀ ਗੱਲ ਨੂੰ ਬਹੁਤਾ ਨਾ ਗੌਲਿਆ। ਉਹ ਆਪਣਾ ਸਾਰਾ ਧਿਆਨ ਆਪਣੇ ਮਨ ਨੂੰ ਇਸ ਗੱਲੋਂ ਪੱਕਿਆ ਕਰਨ ਵਿੱਚ ਲੱਗ ਗਈ ਸੀਗੀ ਕਿ ਇਕਬਾਲ ਨਾਲ ਗੱਲਾਂ ਕਰਦਿਆਂ ਕਿਸੇ ਤਰ੍ਹਾਂ ਵੀ ਉਹਦੇ ਕੋਲੋਂ ਬੱਚੇ ਵਾਲੀ ਗੱਲ ਦਾ ਰਾਜ਼ ਨਾ ਖੁੱਲ੍ਹ ਜਾਵੇ। ਬੱਚਾ ਮੇਰਾ ਏ, ਸਿਰਫ਼ ਮੇਰਾ। ਇਕਬਾਲ ਨੇ ਤਾਂ ਇਹਨੂੰ ਕਦੇ ਚਾਹਿਆ ਸੀਗਾ, ਨਾ ਉਸਦਾ ਕਦੇ ਇਹਦੇ ਨਾਲ ਕੋਈ ਵਾਸਤਾ ਹੋਵੇਗਾ। ਚੇਤਨਾ ਨੇ ਇਹਨਾਂ ਲਫ਼ਜ਼ਾਂ ਨੂੰ ਆਪਣੇ ਹੋਠਾਂ ਵਿੱਚ ਇਸ ਤਰ੍ਹਾਂ ਦੁਹਰਾਇਆ ਜਿਵੇਂ ਆਪਣੇ ਮਨ ਨੂੰ ਚੰਗੀ ਤਰ੍ਹਾਂ ਚੇਤਾ ਕਰਾਉਣ ਦੀ ਉਸਨੂੰ ਲੋੜ ਸੀਗੀ। ਦਰਵਾਜ਼ਾ ਖੁੱਲ੍ਹਾ ਸੀ। ਚੇਤਨਾ ਦੇ ਪੈਰਾਂ ਦੀ ਆਹਟ ਵੀ ਬਹੁਤੀ ਨਹੀਂ ਸੀਗੀ। ਉਹ ਜਦੋਂ ਬਾਹਰਲਾ ਬੂਹਾ ਲੰਘ ਕੇ ਕਮਰੇ ਦਾ ਬੂਹਾ ਲੰਘੀ, ਉਸਨੇ ਦੇਖਿਆ ਕਿ ਇਕਬਾਲ ਮੰਜੀ ਉੱਤੇ ਬੈਠਾ ਦੋ ਸਰ੍ਹਾਣਿਆਂ ਉੱਤੇ ਸਾਵਾਂ ਬਾਹਾਂ ਰੱਖ ਕੇ ਇਸ ਤਰ੍ਹਾਂ ਉੜਿਆ ਹੋਇਆ ਸੀਗਾ ਜਿਸ ਤਰ੍ਹਾਂ ਬੜੀਆਂ ਹੀ ਸੋਚਾਂ ਵਿੱਚ ਪਿਆ ਹੋਵੇ। ਇਕਬਾਲ! ਇਕਬਾਲ ਤ੍ਰਭਕਿਆ ਨਹੀਂ। ਉਸਨੇ ਸਰ੍ਹਾਣਿਆਂ ਉੱਤੇ ਉੜਿਆ ਹੋਇਆ ਸਿਰ ਉਤਾਂਹ ਚੱਕਿਆ, ਚੇਤਨਾ ਵੱਲ ਦੇਖਿਆ ਤੇ ਫਿਰ ਹੌਲੀ ਜਿਹੀ ਮੰਜੀ ਉੱਤੋਂ ਉੱਠ ਕੇ ਚੇਤਨਾ ਦੇ ਕੋਲ ਆ ਗਿਆ। ਆਖਿਆ ਵੀ ਕੁਝ ਨਹੀਂ, ਸਿਰਫ਼ ਆਪਣਾ ਇੱਕ ਹੱਥ ਚੇਤਨਾ ਦੇ ਮੋਢੇ ਉੱਤੇ ਰੱਖ ਦਿੱਤਾ। ਚੇਤਨਾ ਨੇ ਬੜਾ ਕੁਝ ਜਰ ਲਿਆ ਆ, ਪਰ ਥੋੜ੍ਹੇ ਜਿਹੇ ਅੱਥਰੂ ਉਹਦੀਆਂ ਅੱਖਾਂ ਕੋਲੋਂ ਨਾ ਜਰੇ ਗਏ। ਉਹਨੇ ਮੂੰਹ ਨੀਵਾਂ ਪਾ ਲਿਆ। ਇਕਬਾਲ ਨੇ ਚੇਤਨਾ ਦੀ ਕੰਬਦੀ ਪਿੱਠ ਉੱਤੇ ਆਪਣੀ ਬਾਂਹ ਵਲਾਈ ਤੇ ਉਹਨੂੰ ਆਪਣੀ ਛਾਤੀ ਨਾਲ ਲਾ ਲਿਆ। ਚੇਤੀ! ਕਿੰਨੇ ਚਿਰ ਪਿੱਛੋਂ, ਇਕਬਾਲ ਨੇ ਆਖਿਆ ਤੇ ਚੇਤਨਾ ਨੂੰ ਕਮਰੇ ਵਿੱਚ ਲਿਆ ਕੇ ਮੰਜੀ ਉੱਤੇ ਬਿਠਾਇਆ। ਆਪ ਉਹਨੇ ਜ਼ਮੀਨ ਉੱਤੇ ਪੈਰਾਂ ਭਾਰ ਬਹਿ ਕੇ ਆਪਣੀਆਂ ਦੋਵੇਂ ਬਾਹਾਂ ਚੇਤਨਾ ਦੇ ਗੋਡਿਆਂ ਉੱਤੇ ਰੱਖ ਦਿੱਤੀਆਂ। ਇਕਬਾਲ, ਤੂੰ ਮੈਨੂੰ ਕਦੀ ਖ਼ਤ ਕਿਉਂ ਨਹੀਂ ਲਿਖਿਆ? ਚੇਤਨਾ ਨੇ ਆਪਣੇ ਉਸੇ ਠਰ੍ਹੰਮੇ ਨਾਲ ਆਖਿਆ, ਜਿਹੜਾ ਠਰ੍ਹੰਮਾ ਉਹਦੇ ਸੁਭਾਅ ਦਾ ਇੱਕ ਹਿੱਸਾ ਸੀ। ਖ਼ਤ ਲਿਖਿਆ, ਪਰ ਮੈਂ ਸੋਚਿਆ ਕਿ ਮੈਂ ਆਪਣੇ ਖ਼ਤ ਦਾ ਡਾਕੀਆ ਵੀ ਆਪ ਬਣਾਂਗਾ। ਇਸ ਲਈ ਹੁਣ ਮੈਂ ਉਹ ਖ਼ਤ ਦੇਣ ਵਾਸਤੇ ਆਇਆ ਹਾਂ। ਕਿੱਥੇ ਵੇ ਉਹ ਖ਼ਤ? ਇਕਬਾਲ ਨੇ ਚੇਤਨਾ ਦੇ ਗੋਡਿਆਂ ਉੱਤੋਂ ਬਾਹਾਂ ਚੁੱਕ ਕੇ ਚੇਤਨਾ ਦੇ ਹੋਰ ਨੇੜੇ ਕਰ ਦਿੱਤੀਆਂ।
ਆਹ ਲੈ ਮੇਰਾ ਖ਼ਤ। ਪਿੰਡਾਂ ਵਿੱਚ ਜਦੋਂ ਡਾਕੀਆ ਜਾਂਦਾ ਏ, ਉਹ ਸਿਰਫ਼ ਖ਼ਤ ਫੜਾਉਂਦਾ ਨਹੀਂ ਗਾ, ਪੜ੍ਹ ਕੇ ਵੀ ਸੁਣਾਉਂਦਾ ਆ। ਸੋ ਹੁਣ ਮੈਂ ਇਸ ਖ਼ਤ ਨੂੰ ਪੜ੍ਹ ਕੇ ਸੁਣਾਵਾਂ? ਹਾਂ, ਜੇ ਇਹਦੇ ਵਿੱਚ ਕੋਈ ਮਾੜੀ ਚੰਗੀ ਗੱਲ ਲਿਖੀ ਹੋਵੇ ਤਾਂ ਡਾਕੀਏ ਨੂੰ ਕੀ ਆ? ਅੱਛਾ ਸੁਣ, ਲਿਖਿਆ ਹੋਇਆ ਆ, ਲਿਖਤਮ ਇਕਬਾਲ, ਪੜ੍ਹ ਤੁਮ ਚੇਤਨਾ। ਇੱਥੇ ਸਭ ਖੈਰੀਅਤ ਐ, ਹੋਰ ਹਾਲ ਹਵਾਲ ਕਿਵੇਂ ਆ? ਬਹੁਤ ਹੋ ਗਿਆ ਮਜ਼ਾਕ, ਸਾਰਾ ਖ਼ਤ ਨਹੀਂ ਸੁਣਨਾ ਗਾ। ਇਹ ਖ਼ਤ ਲਿਖਣ ਵਾਲਾ ਕੋਈ ਦੀਵਾਨਾ ਜਾਪਦਾ ਆ, ਜਾਪਦਾ ਏ ਉਹਦੇ ਹੋਸ਼ ਹਵਾਸ ਕਾਇਮ ਨਹੀਂ ਰਹੇ ਗੇ। ਸੁਣ ਕੇ ਸੁਣ ਤੇ ਸਹੀ, ਅੱਗੋਂ ਕੀ ਲਿਖਿਆ ਹੋਇਆ ਏ। ਲਿਖਿਆ ਏ, ਜੇ ਤੂੰ ਮੈਨੂੰ ਆਪਣੇ ਨਾਲ ਵਿਆਹ ਕਰਨ ਦੀ ਇਜਾਜ਼ਤ ਦੇ ਦੇਵੇਂ। ਇਕਬਾਲ, ਇੰਨੇ ਚਿਰ ਪਿੱਛੋਂ ਮਿਲ ਕੇ ਇਹੀ ਮਜ਼ਾਕ ਕਰਨਾ ਸੀਗਾ? ਚੇਤਨਾ ਘਬਰਾ ਕੇ ਮੰਜੀ ਉੱਤੋਂ ਉੱਠਣ ਲੱਗੀ। ਇਕਬਾਲ ਨੇ ਆਪਣੀਆਂ ਦੋਵੇਂ ਬਾਹਾਂ ਚੇਤਨਾ ਦੇ ਗੋਡਿਆਂ ਉੱਤੇ ਰੱਖ ਦਿੱਤੀਆਂ ਤੇ ਕਿਹਾ, ਚੇਤੀ। ਇਕਬਾਲ, ਸੱਚ ਦੱਸ, ਤੈਨੂੰ ਕੀ ਹੋਇਆ ਹੈ? ਸੱਚ ਦੱਸਾਂ, ਮੈਂ ਆਪਣਾ ਆਖਿਆ ਮੋੜ ਸਕਦਾ ਸਾਂ, ਪਰ ਅੰਮਾ ਦਾ ਆਖਿਆ ਨਹੀਂ ਮੋੜ ਸਕਦਾ। ਅੰਮਾ ਨੇ ਕੀ ਆਖਿਆ ਏ? ਅੰਮਾ ਕਹਿੰਦੀ ਏ ਕਿ ਉਹ ਮੇਰੇ ਨਾਲ ਪੂਨੇ ਤਾਂ ਜਾਵੇਗੀ ਜੇ ਮੈਂ ਤੇਰੇ ਨਾਲ ਵਿਆਹ ਕਰਾਂ। ਕੀ ਮਤਲਬ? ਅੰਮਾ ਨੇ ਮੈਨੂੰ ਤਾਰ ਦੇ ਕੇ ਬੁਲਾਇਆ ਏ। ਅੰਮਾ ਨੇ ਤਾਰ ਦੇ ਕੇ ਬੁਲਾਇਆ ਏ? ਤਾਰ ਉਹਨੇ ਮੇਰੇ ਕੋਲੋਂ ਤਾਂ ਨਹੀਂ ਲਿਖਵਾਈ ਗੀ, ਕਿਸੇ ਹੋਰ ਕੋਲੋਂ ਲਿਖਵਾ ਲਈ ਹੋਵੇਗੀ। ਪਰ ਅੰਮਾ ਨੇ ਤਾਰ ਦੇ ਕੇ ਕਿਉਂ ਬੁਲਾਇਆ ਆ? ਮੈਂ ਸਾਰੀ ਰਾਤ ਉਸਨੂੰ ਪੁੱਛਦਾ ਰਿਹਾ ਹਾਂ। ਹੋਰ ਕੁਝ ਨਹੀਂ ਆਖਦੀ ਗੀ, ਸਿਰਫ਼ ਇੱਕੋ ਗੱਲ ਆਖਦੀ ਏ ਕਿ ਜੇ ਮੈਂ ਤੇਰੇ ਨਾਲ ਵਿਆਹ ਨਾ ਕੀਤਾ ਤਾਂ ਅੰਮਾ ਕਦੀ ਵੀ ਮੇਰੇ ਨਾਲ ਜਾ ਕੇ ਨਹੀਂ ਰਹੇਗੀ, ਉਹ ਇੱਥੇ ਇਕੱਲੀ ਰਹੇਗੀ। ਪਰ ਕਿਉਂ? ਮੈਂ ਕਦੀ ਅੰਮਾ ਨਾਲ ਤੇਰੀ ਗੱਲ ਨਹੀਂ ਕੀਤੀ। ਮੈਨੂੰ ਇਕਬਾਲ ਸਮਝ ਨਹੀਂ ਆਈ ਗੀ ਕਿ ਉਹਨੇ ਇਹ ਜ਼ਿੱਦ ਕਿਉਂ ਫੜ ਲਈ ਏ। ਪਰ ਅੰਮਾ ਨੂੰ ਇਹ ਕਿਸ ਤਰ੍ਹਾਂ ਖ਼ਿਆਲ ਆਇਆ ਕਿ ਉਹ ਮੇਰੇ ਵਿਆਹ ਦਾ ਫ਼ੈਸਲਾ ਮੇਰੇ ਕੋਲੋਂ ਪੁੱਛੇ ਬਗੈਰ ਆਪਣੀ ਆਪਣੀ ਮਰਜ਼ੀ ਨਾਲ ਕਰ ਸਕਦੀ ਏ? ਪਤਾ ਨਹੀਂ। ਨਹੀਂ ਇਕਬਾਲ, ਇਹ ਨਹੀਂ ਹੋ ਸਕਦਾ ਗਾ। ਚੇਤੀ, ਸ਼ਾਇਦ ਅੰਮਾ ਨੇ ਕਿਸੇ ਤਰ੍ਹਾਂ ਮੇਰੇ ਮਨ ਦੀ ਗੱਲ ਸਮਝ ਲਈ ਹੋਵੇ, ਜਾਂ ਸ਼ਾਇਦ ਮੈਂ ਉਹਨੂੰ ਚੰਗੀ ਲੱਗਣੀ ਆਂ ਇਸ ਲਈ। ਪਰ ਇਹਦਾ ਇਹ ਮਤਲਬ ਨਹੀਂ ਗਾ ਕਿ ਉਹ ਇੱਕ ਕੁੜੀ ਨੂੰ ਇਸ ਤਰ੍ਹਾਂ ਆਪਣੇ ਪੁੱਤਰ ਨਾਲ ਜ਼ਬਰਦਸਤੀ ਵਿਆਹ ਦੇਵੇ ਕਿ ਕੁੜੀ ਨੂੰ ਉਸ ਨੂੰ ਆਪ ਨੂੰ ਪਸੰਦ ਹੈ। ਇਕਬਾਲ ਨੇ ਆਪਣੇ ਹੇਠਲਾ ਹੋਠ ਆਪਣੇ ਦੰਦਾਂ ਵਿੱਚ ਟੁੱਕਿਆ। ਚੇਤਨਾ ਨੂੰ ਘੁੱਟ ਕੇ ਆਪਣੇ ਗਲ ਨਾਲ ਲਾ ਲੈਣ ਦਾ ਇੱਕ ਤਿੱਖਾ ਜਿਹਾ ਖ਼ਿਆਲ ਇੱਕ ਬੜੀ ਤੱਤੀ ਲੀਕ ਵਾਂਗ ਉਹਦੇ ਮਨ ਵਿੱਚੋਂ ਲੰਘਿਆ ਸੀਗਾ, ਪਰ ਉਹਨੇ ਇਸ ਸੇਕ ਨੂੰ ਜਰ ਲਿਆ ਸੀਗਾ ਤੇ ਆਪਣਾ ਸਿਰ ਹੌਲੀ ਜਿਹੀ ਚੇਤਨਾ ਦੇ ਗੋਡਿਆਂ ਉੱਤੇ ਰੱਖ ਦਿੱਤਾ। ਨਹੀਂ ਚੇਤੀ, ਇਹ ਗੱਲ ਨਹੀਂ ਗੀ। ਜਾਪਦਾ ਏ ਕਿ ਅੰਮਾ ਨੇ ਕਿਸੇ ਤਰ੍ਹਾਂ ਮੇਰੇ ਮਨ ਦੀ ਗੱਲ ਸਮਝ ਲਈ ਏ। ਉਹਨੂੰ ਕਿਸੇ ਤਰ੍ਹਾਂ ਇਹ ਪਤਾ ਲੱਗ ਗਿਆ ਏ ਕਿ ਮੈਂ ਸਾਰੀ ਉਮਰ ਵਿਆਹ ਵੀ ਨਹੀਂ ਕਰਾਂਗਾ ਤੇ ਤੈਨੂੰ ਪਿਆਰ ਵੀ ਕਰਦਾ ਰਹਾਂਗਾ। ਇਕਬਾਲ, ਹੋਰ ਕੋਈ ਗੱਲ ਨਹੀਂ ਹੋ ਸਕਦੀ ਚੇਤੀ, ਜ਼ਰੂਰ ਇਹੋ ਗੱਲ ਹੋਵੇਗੀ ਜਿਹੜੀ ਗੱਲ ਮੈਂ ਕਰਨਾ ਚਾਹੁੰਦਾ ਸਾਂ ਪਰ ਮੈਂ ਕਦੀ ਨਹੀਂ ਕਰਨੀ ਸੀਗੀ, ਉਹ ਅੰਮਾ ਨੇ ਕਰ ਦਿੱਤੀ ਏ। ਪਰ ਇਕਬਾਲ, ਤੂੰ ਇਹ ਨਹੀਂ ਕਰਨਾ ਚਾਹੁੰਦਾ ਸੀਗਾ। ਹਰ ਕਾਰਨ ਤੋਂ ਮੈਨੂੰ ਇਹ ਜਾਪਦਾ ਸੀ ਕਿ ਮੈਨੂੰ ਵਿਆਹ ਵਰਗੀ ਗੱਲ ਨਹੀਂ ਕਰਨੀ ਚਾਹੀਦੀ ਗੀ। ਮੈਨੂੰ ਤੈਨੂੰ ਮੇਰੇ ਮਨ ਦੀ ਸਾਰੀ ਹਾਲਤ ਪਤਾ ਏ ਚੇਤੀ। ਹਾਂ ਪਤਾ ਏ, ਚੇਤਨਾ ਨੇ ਆਖਿਆ ਤੇ ਸਿਰ ਨੀਵਾਂ ਪਾ ਲਿਆ। ਤੈਨੂੰ ਮੇਰੇ ਮਨ ਦਾ ਕਨਫਲਿਕਟ ਪਤਾ ਏ, ਉਹਦਾ ਕਾਰਨ ਪਤਾ ਏ?" "ਹਾਂ, ਪਤਾ ਏ। ਤੂੰ ਬੜਾ ਕੁਝ ਸੋਚਣੀ ਪਈ ਏਂ ਚੇਤੀ। ਮੈਂ ਇਹ ਗੱਲ ਉਦੋਂ ਨਹੀਂ ਸੀ ਆਖੀ ਗੀ ਜਦੋਂ ਤੂੰ ਚਾਹੀ ਸੀਗੀ। ਉਸ ਗੱਲ ਨੂੰ ਦੋ ਵਰ੍ਹੇ ਹੋਣ ਲੱਗੇ ਐ। ਸ਼ਾਇਦ ਹੁਣ ਤੈਨੂੰ ਇਹ ਗੱਲ ਪਸੰਦ ਨਾ ਹੋਵੇ। ਮੇਰੇ ਮਨ ਵਿੱਚ ਤੇਰਾ ਹਮੇਸ਼ਾ ਉਹੀ ਮੂੰਹ ਰਿਹਾ ਹੈ ਜਿਹੜਾ ਮੈਂ ਉਦੋਂ ਦੇਖਿਆ ਸੀਗਾ। ਮੇਰਾ ਹੁਣ ਵੀ ਉਹੀ ਮੂੰਹ ਏ, ਉਹੀ ਮਨ ਏ। ਮੈਂ ਤੈਨੂੰ ਆਖਿਆ ਸੀ ਕਿ ਮੈਂ ਜੇ ਵਿਆਹ ਕਰਾ ਸਕਦੀ ਹਾਂ ਤਾਂ ਸਿਰਫ਼ ਤੇਰੇ ਨਾਲ, ਹੋਰ ਮੈਂ ਕਦੇ ਕਿਸੇ ਨਾਲ ਨਹੀਂ ਕਰਾਉਣਾ ਗਾ। ਹੁਣ ਵੀ ਇਹੋ ਗੱਲ ਆਖ ਸਕਨੀ ਏਂ?" "ਹੁਣ ਵੀ ਇਹੋ ਗੱਲ ਆ। ਮੈਂ ਰਾਤ ਇੱਕ ਰਾਤ ਦਾ ਇੱਕ ਹੈਰਾਨੀ ਵਿੱਚ ਡੁੱਬਿਆ ਹੋਇਆ ਹਾਂ। ਮੈਂ ਤੈਨੂੰ ਕਦੇ ਆਪਣੇ ਨਸੀਬਾਂ ਵਿੱਚ ਨਹੀਂ ਸੀ ਸੋਚਿਆ। ਰਾਤੀਂ ਅੰਮਾ ਨੇ ਜਿਵੇਂ ਮੇਰੇ ਨਸੀਬ ਲਿਖ ਦਿੱਤੇ। ਅੰਮਾ ਨੇ ਆਪਣੇ ਮਨ ਵਿੱਚ ਇਹ ਗੱਲ ਕਿਸ ਤਰ੍ਹਾਂ ਧਰ ਲਈ ਆ, ਇਹ ਮੈਨੂੰ ਨਹੀਂ ਪਤਾ ਚੇਤੀ। ਮੈਂ ਅੰਮਾ ਨੂੰ ਬਿਲਕੁਲ ਨਾਂਹ ਕਰ ਦਿੱਤੀ ਸੀਗੀ। ਮੈਂ ਕੋਈ ਅੱਧੀ ਰਾਤ ਤੱਕ ਉਹਦੇ ਨਾਲ ਬਹਿਸਦਾ ਰਿਹਾ ਹਾਂ। ਮੈਂ ਉਹਨੂੰ ਉਹਦੇ ਦੁੱਖਾਂ ਦੇ ਉਹ ਦਿਨ ਵੀ ਚੇਤੇ ਕਰਾਏ ਆ ਜਿਹੜੇ ਮੈਨੂੰ ਨਹੀਂ ਸਨ ਕਰਾਉਣੇ ਚਾਹੀਦੇ। ਪਰ ਅੰਮਾ ਨੇ ਮੇਰੀ ਕੋਈ ਗੱਲ ਨਹੀਂ ਗੌਲੀ ਗੀ। ਉਹਨੇ ਇੱਕੋ ਹੀ ਜਿੱਦ ਬੰਨ੍ਹੀ ਹੋਈ ਏ। ਇੱਕ ਗੱਲ ਮੇਰੇ ਕੋਲੋਂ ਆਖੀ ਗਈ ਸੀਗੀ।" "ਕੀ?" "ਉਹਨੇ ਇੱਕ ਵਾਰ ਅੱਖਾਂ ਵਿੱਚ ਅੱਥਰੂ ਭਰ ਕੇ ਇਹ ਸੋਚਿਆ ਸੀਗਾ ਕਿ ਜਦੋਂ ਤੈਨੂੰ ਉਹਦੇ ਪਿੱਛੇ ਦਾ, ਉਹਦੇ ਧੋਬੀ ਮਾਂ-ਪਿਓ ਦਾ ਪਤਾ ਲੱਗੇਗਾ, ਤੇਰੀਆਂ ਅੱਖਾਂ ਵਿੱਚ ਉਹਦੀ ਕਦਰ ਨਹੀਂ ਰਹੇਗੀ। ਫੇਰ?" "ਤੇ ਫੇਰ ਕੋਲੋਂ ਇਹ ਦੱਸਿਆ ਗਿਆ ਸੀਗਾ ਕਿ ਤੈਨੂੰ ਇਸ ਗੱਲ ਦਾ ਪਤਾ ਏ।" ਫੇਰ? ਉਹ ਹੈਰਾਨ ਹੋਈ ਸੀਗੀ, ਪਰ ਫੇਰ ਉਹਨੇ ਹੋਰ ਕੁਝ ਨਹੀਂ ਸੀ ਪੁੱਛਿਆ ਗਾ। ਚੇਤਨਾ ਕਿੰਨਾ ਚਿਰ ਚੁੱਪ ਰਹੀ। ਫੇਰ ਇੱਕ ਡੂੰਘਾ ਸਾਹ ਭਰ ਕੇ ਆਖਣ ਲੱਗੀ, "ਤੈਨੂੰ ਸ਼ਾਇਦ ਇੱਕ ਗੱਲ ਨਹੀਂ ਪਤਾ ਗਾ ਇਕਬਾਲ।" "ਕੀ?" "ਮੈਂ ਜਦੋਂ ਬੰਬਈ ਗਈ ਸਾਂ, ਉੱਥੇ ਤੂੰ ਕਿਸੇ ਦਾ ਬੱਚਾ ਆਪਣੇ ਕੋਲ ਲੈ ਆਂਦਾ ਸੀਗਾ।" "ਹਾਂ, ਸਮੀਰ ਦਾ ਸ਼ਾਇਦ ਕੋਈ ਦੋਸਤ ਏਅਰ ਫੋਰਸ ਵਿੱਚ ਮਰ ਗਿਆ ਸੀਗਾ, ਉਹਦਾ ਬੱਚਾ।" "ਮੈਂ ਕਾਨੂੰਨਨ ਉਸ ਬੱਚੇ ਦੀ ਮਾਂ ਹਾਂ।" "ਮੈਨੂੰ ਪਤਾ ਏ, ਤੂੰ ਕਾਨੂੰਨਨ ਉਸ ਬੱਚੇ ਨੂੰ ਗੋਦ ਲਿਆ ਆ।" "ਮੈਂ ਉਸ ਬੱਚੇ ਨੂੰ ਛੱਡ ਨਹੀਂ ਸਕਦੀ ਗੀ।" "ਮੈਂ ਕਦੀ ਛੱਡਣ ਵਾਸਤੇ ਨਹੀਂ ਆਖਾਂਗਾ।" ਚੇਤਨਾ ਇਕਬਾਲ ਦੇ ਮੂੰਹ ਵੱਲ ਤੱਕਣ ਲੱਗ ਪਈ ਸੀਗੀ। ਇਕਬਾਲ ਦੇ ਨਹੀਂ ਹੋਣੀ ਦੇ ਮੂੰਹ ਵੱਲ ਤੱਕ ਰਹੀ ਸੀਗੀ। ਚੇਤਨਾ ਨੇ ਤੇ ਇਕਬਾਲ ਨੇ ਕਚਹਿਰੀ ਦੇ ਕਾਗਜ਼ਾਂ ਉੱਤੇ ਜਦੋਂ ਵਿਆਹ ਦੇ ਦਸਤਖ਼ਤ ਕਰ ਦਿੱਤੇ, ਚੇਤਨਾ ਦੀ ਮਾਂ ਨੇ ਸੁੱਖ ਦਾ ਜਿਹੜਾ ਲੰਮਾ ਸਾਹ ਲਿਆ, ਉਸ ਨੂੰ ਸਿਰਫ਼ ਚੇਤਨਾ ਸਮਝ ਸਕਦੀ ਸੀਗੀ ਜਾਂ ਸਮੀਰ ਸਮਝ ਸਕਦਾ ਸੀਗਾ। ਇਹ ਦਿੱਲੀ ਦੀ ਨਹੀਂ, ਪੂਨੇ ਦੀ ਗੱਲ ਹੈ। ਇੱਕ ਦਿਨ ਇਕਬਾਲ ਨੇ ਅਲਮਾਰੀ ਵਿੱਚੋਂ ਇੱਕ ਡਾਇਰੀ ਕੱਢੀ ਤੇ ਚੇਤਨਾ ਨੂੰ ਫੜਾਉਂਦਾ ਆਖਣ ਲੱਗਾ, "ਜਿਹੜੇ ਦੋ ਵਰ੍ਹੇ ਮੈਂ ਤੈਨੂੰ ਖ਼ਤ ਨਹੀਂ ਲਿਖਿਆ ਤੇ ਤੂੰ ਸੋਚਦੀ ਹੋਵੇਂਗੀ ਕਿ ਮੈਂ ਕਦੀ ਤੈਨੂੰ ਯਾਦ ਨਹੀਂ ਕੀਤਾ। ਮੈਂ ਤੇਰੇ ਸੁਪਨਿਆਂ ਨਾਲ ਲੜਦਾ ਰਿਹਾ ਸਾਂ, ਤੇਰੇ ਖ਼ਿਆਲਾਂ ਨਾਲ। ਕਿਸੇ ਵੇਲੇ ਇਸ ਡਾਇਰੀ ਨੂੰ ਪੜ੍ਹੀਂ। ਮਨ ਦੀ ਬੜੀ ਉਲਝੀ ਹੋਈ ਹਾਲਤ ਸੀਗੀ, ਪਰ ਸਾਰੀਆਂ ਸੋਚਾਂ ਤੇਰੇ ਨਾਲ ਹੀ ਜੁੜੀਆਂ ਹੋਈਆਂ ਸਨ।" ਚੇਤਨਾ ਨੇ ਹੱਸ ਕੇ ਜਦੋਂ ਡਾਇਰੀ ਫੜ ਲਈ ਤਾਂ ਇਕਬਾਲ ਨੇ ਉਸ ਨੂੰ ਆਖਿਆ, "ਸਗੋਂ ਜਾਪਦਾ ਇਹ ਵੇ ਕਿ ਤੈਨੂੰ ਦੋ ਵਰ੍ਹੇ ਮੇਰਾ ਚੇਤਾ ਨਹੀਂ ਸੀ ਰਿਹਾ ਗਾ ਆਇਆ ਗਾ। ਨਾ ਤੂੰ ਕਦੀ ਮੈਨੂੰ ਕੋਈ ਖ਼ਤ ਲਿਖਿਆ, ਨਾ ਕਦੀ ਕੋਈ ਸੁਨੇਹਾ। ਮੈਂ ਵੀ ਇੱਕ ਡਾਇਰੀ ਲਿਖੀ ਸੀਗੀ।
ਤੂੰ ਮੈਨੂੰ ਉਹ ਡਾਇਰੀ ਕਦੇ ਨਹੀਂ ਦਿਖਾਈ। ਲਿਆਵਾਂ?" ਚੇਤਨਾ ਕਮਰੇ ਵਿੱਚੋਂ ਬਾਹਰ ਗਈ। ਅੰਮਾ ਬਾਹਰ ਧੁੱਪੇ ਬੈਠੀ ਹੋਈ ਸੀ। ਦਰੀ ਉੱਤੇ ਕਿੰਨੇ ਹੀ ਖਿਡੌਣੇ ਖਿੱਲਰੇ ਹੋਏ ਸਨ ਤੇ ਅਣੂ ਖਿਡੌਣਿਆਂ ਨਾਲ ਖੇਡਦਾ ਪਿਆ ਸੀਗਾ। ਚੇਤਨਾ ਨੇ ਜਦੋਂ ਅਣੂ ਨੂੰ ਚੱਕਿਆ, ਅੰਮਾ ਨੇ ਆਖਿਆ ਕਿ ਉਹ ਬੱਚੇ ਨੂੰ ਅੰਦਰ ਨਾ ਲਿਜਾਵੇ। ਉਹ ਉਸ ਨੂੰ ਨਵ੍ਹਾਉਣ ਲੱਗੀ ਸੀਗੀ। "ਇੱਕ ਮਿੰਟ, ਮੈਂ ਹੁਣੇ ਦੇ ਜਾਂਦੀ ਆਂ," ਚੇਤਨਾ ਨੇ ਆਖਿਆ ਤੇ ਅਣੂ ਨੂੰ ਚੁੱਕ ਕੇ ਇਕਬਾਲ ਕੋਲ ਲਿਆਈ। "ਤੂੰ ਤੇ ਡਾਇਰੀ ਲੈਣ ਗਈ ਸੀ?" ਇਕਬਾਲ ਹੱਸ ਪਿਆ। ਬੱਚੇ ਨੇ ਬਾਹਵਾਂ ਉਲਾਰੀਆਂ ਤੇ ਇਕਬਾਲ ਨੇ ਉਸ ਨੂੰ ਬਾਹਾਂ ਵਿੱਚ ਚੁੱਕ ਲਿਆ। "ਡਾਇਰੀ ਸਿਰਫ਼ ਕਾਗਜ਼ ਉੱਤੇ ਲਿਖੀਦੀ ਏ।" ਚੇਤਨਾ ਹੱਸ ਪਈ ਆ। "ਹੋਰ ਕਾਹਦੇ ਉੱਤੇ ਲਿਖੀਦੀ ਏ? ਲਹੂ ਮਾਸ ਵਿੱਚ ਵੀ ਜੇ ਕੋਈ ਲਿਖਣਾ ਚਾਹੇ ਤਾਂ ਲਿਖ ਸਕਦਾ ਏ।" "ਕੀ ਮਤਲਬ ਆ?" ਚੇਤਨਾ ਹੱਸ ਪਈ ਤੇ ਫਿਰ ਆਖਣ ਲੱਗੀ, "ਇਕਬਾਲ, ਇਹ ਡਾਇਰੀ ਮੈਂ ਤੈਨੂੰ ਪਹਿਲੇ ਦਿਨ ਹੀ ਦਿਖਾ ਦਿੱਤੀ ਸੀਗੀ। ਰੋਜ਼ ਤੇਰੇ ਕੋਲ ਪਈ ਹੋਈ ਹੁੰਦੀ ਏ, ਤੇਰੀਆਂ ਬਾਹਾਂ ਵਿੱਚ ਖੇਡਦੀ ਏ, ਤੇਰੇ ਬਿਸਤਰੇ ਵਿੱਚ ਸੌਂਦੀ ਏ। ਤੂੰ ਕਦੀ ਨਹੀਂ ਪੜ੍ਹੀ ਗੀ। ਚੇਤੀ, ਤੈਨੂੰ ਉਸ ਦਿਨ ਦੀ ਗੱਲ ਯਾਦ ਏ ਜਿਸ ਦਿਨ ਅੰਮਾ ਪਟਿਆਲੇ ਗਈ ਸੀ? ਦੋ ਸਾਲ ਹੋਏ ਨੇ।" ਇਕਬਾਲ ਕਿੰਨਾ ਚਿਰ ਚੇਤਨਾ ਦੇ ਮੂੰਹ ਵੱਲ ਦੇਖਦਾ ਰਿਹਾ ਸੀਗਾ। ਚੇਤਨਾ ਨੇ ਕਿਸ ਤਰ੍ਹਾਂ ਚੁੱਪਚਾਪ ਸਾਰੀ ਜ਼ਿੰਦਗੀ ਉਸ ਇੱਕ ਘੜੀ ਦੇ ਲੇਖੇ ਲਾ ਦਿੱਤੀ ਸੀਗੀ। ਉਸ ਨੇ ਇਕਬਾਲ ਨੂੰ ਕਦੀ ਕੁਝ ਨਾ ਦੱਸਿਆ ਕਿ ਉਸ ਨੇ ਇਕਰਾਰ ਕੀਤਾ ਹੋਇਆ ਸੀ ਕਿ ਉਹ ਉਸ ਨੂੰ ਕਦੀ ਵਿਆਹ ਕਰਨ ਵਾਸਤੇ ਨਹੀਂ ਆਖੇਗੀ। ਇਸ ਸਾਰੇ ਵੇਲੇ ਨੂੰ ਉਸ ਨੇ ਕਿਸ ਤਰ੍ਹਾਂ ਕੱਟਿਆ ਹੋਵੇਗਾ? ਉਸ ਨੂੰ ਨਾ ਮਰਦ ਦਾ ਸਹਾਰਾ ਸੀ, ਨਾ ਕਾਨੂੰਨ ਦਾ। ਬੱਚੇ ਨੂੰ ਇਕਬਾਲ ਨੇ ਅੱਗੇ ਵੀ ਕਈ ਵਾਰ ਚੱਕਿਆ ਸੀਗਾ, ਕਈ ਵਾਰ ਖਿਡਾਇਆ ਸੀਗਾ। ਬੱਚਾ ਉਸ ਨੂੰ ਪਿਆਰਾ ਲੱਗਦਾ ਸੀ, ਪਰ ਅੱਜ ਵਾਂਗ ਇਹ ਬੱਚਾ ਕਦੀ ਉਸ ਦੀ ਛਾਤੀ ਵਿੱਚ ਨਹੀਂ ਸੀ ਧੜਕਿਆ ਗਾ। ਅੱਜ ਉਹਦੀ ਗਰਦਨ ਨੂੰ ਛੂੰਹਦਿਆਂ ਬੱਚੇ ਦੇ ਨਿੱਕੇ ਜਿਹੇ ਸਾਹਵਾਂ ਨਾਲ ਉਹਦੀਆਂ ਨਾੜਾਂ ਦਾ ਲਹੂ ਤਿੱਖਾ ਹੋ ਗਿਆ ਸੀਗਾ। "ਤੂੰ ਕੋਈ ਜ਼ੁਲਮ ਕਰ ਦੇਣਾ ਸੀ ਚੇਤੀ।" "ਮੈਂ? ਤੂੰ ਮੈਨੂੰ ਕਦੀ ਇਸ ਬੱਚੇ ਦੀ ਗੱਲ ਨਹੀਂ ਸੀ ਦੱਸਣੀ ਗੀ?" "ਨਹੀਂ, ਕਦੇ ਨਹੀਂ ਸੀ ਦੱਸਣੀ ਗੀ। ਜੇ ਤੇ ਜਿਸ ਤਰ੍ਹਾਂ ਮੈਂ ਸਾਰੀ ਉਮਰ ਆਪਣੇ ਬਾਪ ਦਾ ਮੂੰਹ ਨਹੀਂ ਦੇਖਿਆ, ਇਹ ਵੀ ਕਦੇ ਆਪਣੇ ਬਾਪ ਦਾ ਮੂੰਹ ਨਾ ਦੇਖਦਾ।" "ਤੂੰ ਆਪਣੇ ਬਾਪ ਦਾ ਆਪਣੇ ਬਾਪ ਨਾਲ ਇਹਦੇ ਬਾਪ ਦੀ ਤੁਲਨਾ ਨਹੀਂ ਕਰ ਸਕਦਾ ਇਕਬਾਲ। ਫ਼ਰਕ ਏ। ਮੇਰੇ ਬਾਪ ਨੇ ਜਾਣਦਿਆਂ ਬੁੱਝਦਿਆਂ ਨਾਂਹ ਕੀਤੀ ਸੀਗੀ ਤੇ ਮੈਂ ਇਹਦੇ ਬਾਪ ਨੇ ਭੁਲੇਖੇ ਵਿੱਚ ਇਸ ਤੋਂ ਇਨਕਾਰੀ ਹੋ ਜਾਣਾ ਸੀਗਾ। ਮੈਂ ਮਜਬੂਰ ਸਾਂ। ਪਰ ਜੇ ਤੂੰ ਮੈਨੂੰ ਦੱਸ ਦਿੰਦੀ, ਤੂੰ ਸੋਚਦਾ ਕਿ ਬੱਚੇ ਦੀ ਹੋਂਦ ਦਾ ਭਾਰ ਪਾ ਕੇ ਮੈਂ ਤੈਨੂੰ ਵਿਆਹ ਲਈ ਮਜਬੂਰ ਕਰਦੀ ਹਾਂ। ਮੈਂ ਚਾਹੁੰਦੀ ਸਾਂ ਕਿ ਜੇ ਤੂੰ ਕਦੀ ਮੇਰੇ ਨਾਲ ਵਿਆਹ ਕਰਾਉਣਾ ਚਾਹਵੇਂ ਤਾਂ ਉਹਦੇ ਵਿੱਚ ਤੇਰੀ ਆਪਣੀ ਲੋੜ ਹੋਵੇ। ਮੇਰੇ ਵਾਸਤੇ, ਸਿਰਫ਼ ਮੇਰੇ ਵਾਸਤੇ। ਉਂਜ ਮੈਂ ਇਹਦਾ ਨਾਂ ਅੰਮਾ ਦੇ ਨਾਂ ਉੱਤੇ ਰੱਖ ਦਿੱਤਾ ਸੀਗਾ। ਤੂੰ ਦੱਸਿਆ ਸੀ ਨਾ ਕਿ ਅੰਮਾ ਦਾ ਨਾਂ ਅਨਵਰੀ ਏ। ਮੈਂ ਇਹਦਾ ਨਾਂ ਅਣੂ ਰੱਖ ਦਿੱਤਾ ਸੀ, ਅਣੂਰਾਜ।" ਇਕਬਾਲ ਨੇ ਬੱਚੇ ਨੂੰ ਇੱਕ ਵਾਰ ਫਿਰ ਘੁੱਟ ਕੇ ਆਪਣੇ ਨਾਲ ਲਾਇਆ ਤੇ ਫਿਰ ਕਮਰੇ ਤੋਂ ਬਾਹਰ ਵੱਲ ਦੇਖਣ ਦੇਖਦਿਆਂ ਆਵਾਜ਼ ਦਿੱਤੀ, "ਅੰਮਾ।" "ਹਾਂ ਬੇਟਾ।" ਅੰਮਾ ਨੇ ਬਾਹਰੋਂ ਹੀ ਆਵਾਜ਼ ਦਿੱਤੀ ਸੀ। "ਉਰੇ ਆ ਅੰਮਾ, ਤੈਨੂੰ ਇੱਕ ਗੱਲ ਦੱਸਾਂ।" "ਫੇਰ ਸੁਣਾਂਗੀ, ਉੱਤੋਂ ਧੁੱਪ ਜਾਂਦੀ ਪਈ ਏ। ਮੈਂ ਹਜੇ ਨਵ੍ਹਾਉਣਾ ਏ ਅਣੂ ਨੂੰ।"
ਕਿੱਥੇ ਲੈ ਗਏ ਹੋ ਇਹਨੂੰ? ਇਹਨੂੰ ਚੁੱਕ ਕੇ ਲਿਆ। ਅੰਮਾ, ਤੂੰ ਅੰਦਰ ਆ। ਅੰਮਾ ਅੰਦਰ ਆਈ। ਇਕਬਾਲ ਨੂੰ ਸਮਝ ਨਹੀਂ ਸੀ ਲੱਗ ਰਹੀ ਕਿ ਉਹ ਅੰਮਾ ਨੂੰ ਕਿਸ ਤਰ੍ਹਾਂ ਦੱਸੇ। ਅੰਮਾ, ਤੈਨੂੰ ਇੱਕ ਗੱਲ ਦੱਸਾਂ? ਫੇਰ ਸੁਣਾਂਗੀ ਤੇਰੀਆਂ ਗੱਲਾਂ, ਇਹ ਮੈਨੂੰ ਫੜਾ ਪਹਿਲਾਂ, ਮੈਂ ਨਹਾਵਾਂ ਇਹਨੂੰ। ਤੈਨੂੰ ਨਹਾਉਣ ਦੀ ਬੜੀ ਕਾਹਲ ਪਈ ਹੋਈ ਏ, ਤੂੰ ਮੇਰੀ ਗੱਲ ਨਹੀਂ ਸੁਣਦੀ ਗੀ। ਐਡੀ ਕਿਹੜੀ ਗੱਲ ਏ? ਅੰਮਾ, ਤੈਨੂੰ ਪਤਾ ਨਹੀਂ ਗਾ। ਵੇ ਪਤਾ ਏ ਮੈਨੂੰ, ਐਸ ਤੇਰੀ ਦੀਵਾਨੀ ਨੇ ਤਾਂ ਸਾਰੀ ਉਮਰ ਕੁਝ ਨਹੀਂ ਸੀ ਦੱਸਣਾ ਗਾ ਤੇ ਨਾ ਮੈਨੂੰ ਦੱਸਣਾ ਸੀਗਾ, ਨਾ ਤੈਨੂੰ ਦੱਸਣਾ ਸੀਗਾ। ਖੌਰੇ ਇਹ ਕਿੱਡੇ ਸਬਰਾਂ ਵਾਲੀ ਏ। ਅੰਮਾ। ਚੇਤਨਾ ਅੰਮਾ ਦੇ ਮੂੰਹ ਵੱਲ ਤੱਕਦੀ ਰਹਿ ਗਈ ਸੀਗੀ। ਮੈਂ ਤੇ ਪਹਿਲੇ ਦਿਨ ਪਛਾਣ ਲਿਆ ਸੀ ਬੇਟੀ। ਪਹਿਲੇ ਦਿਨ ਕਦੋਂ? ਜਦੋਂ ਮੈਂ ਅਨੂ ਨੂੰ ਦੇਖਿਆ ਸੀਗਾ, ਤੈਨੂੰ ਯਾਦ ਨਹੀਂ? ਤੂੰ ਧੁੱਪੇ ਲਟਾ ਕੇ ਇਹਨੂੰ ਤੇਲ ਮਲਦੀ ਪਈ ਸੀ। ਹਾਂ। ਮੈਂ ਇਹਨੂੰ ਨਵਹਾਇਆ ਸੀ। ਹਾਂ। ਤੇ ਤੂੰ ਕਦੇ ਇਹਦੀ ਪਿੱਠ ਵੇਖੀ ਏ? ਇਹਦੀ ਪਿੱਠ? ਅੰਮਾ ਨੇ ਅਨੂ ਨੂੰ ਇਕਬਾਲ ਦੀਆਂ ਬਾਹਾਂ ਵਿੱਚੋਂ ਆਪਣੀਆਂ ਬਾਹਾਂ ਵਿੱਚ ਲਿਆ ਤੇ ਉਸ ਦੀ ਫਰਾਕ ਨੂੰ ਉਤਾਂਹ ਚੁੱਕ ਕੇ ਆਖਣ ਲੱਗੀ, ਆਹ ਦੇਖ ਖਾਂ ਉਹ ਨਿਸ਼ਾਨ ਜਿਹੜਾ ਇਕਬਾਲ ਦੀ ਪਿੱਠ ਉੱਤੇ ਪਿਆ ਹੋਇਆ ਏ, ਇਸੇ ਥਾਂ ਉੱਤੇ ਇਸੇ ਸ਼ਕਲ ਦਾ, ਇਹ ਕਿਤੇ ਐਵੇਂ ਤਾਂ ਨਹੀਂ ਪੈ ਜਾਂਦਾ ਗਾ? ਅੰਮਾ ਹੱਸ ਪਈ ਸੀ ਤੇ ਅੰਮਾ ਨੂੰ ਇਸੇ ਲਈ ਇਕਬਾਲ ਅੰਮਾ ਦੇ ਮੂੰਹ ਵੱਲ ਤੱਕਣ ਲੱਗ ਪਿਆ। ਤੈਨੂੰ ਤਾਰ ਨਾ ਦਿੰਦੀ ਤਾਂ ਹੋਰ ਕੀ ਕਰਦੀ? ਸੋਚਦੀ ਸਾਂ ਕਿਹੜਾ ਗੁਨਾਹ ਤੇਰੇ ਪਿਓ ਦੇ ਹੱਥੋਂ ਹੋਇਆ ਏ, ਉਹ ਤੇਰੇ ਹੱਥੋਂ ਨਾ ਹੋਵੇ। ਅੰਮਾ। ਚੇਤਨਾ ਦੀਆਂ ਅੱਖਾਂ ਵਿੱਚ ਡੱਕ-ਡੱਕ ਅੱਥਰੂ ਆ ਗਏ ਤੇ ਉਹਨੇ ਆਪਣਾ ਸਿਰ ਅੰਮਾ ਦੀ ਛਾਤੀ ਨਾਲ ਲਾ ਦਿੱਤਾ। ਅੰਮਾ ਦੀ ਨਹੀਂ, ਜਿਵੇਂ ਧਰਤੀ ਦੀ ਛਾਤੀ ਨਾਲ ਲਾ ਦਿੱਤਾ ਹੋਵੇ।